ਕੀ ਹੋਵੇਗਾ ਜੇਕਰ ਇੱਕ ਅਧਿਆਇ ਤੁਹਾਡੀ ਜ਼ਿੰਦਗੀ ਬਦਲ ਸਕੇ? ਕੀ ਹੋਵੇਗਾ ਜੇਕਰ ਵਚਨ ਦਾ ਇੱਕ ਹਵਾਲਾ ਅਜਿਹਾ ਹੁੰਦਾ ਜੋ ਤੁਹਾਨੂੰ ਆਪਣੀਆਂ ਮੌਜੂਦਾ ਚੁਣੌਤੀਆਂ ਤੋਂ ਪਰੇ ਦੇਖਣ ਲਈ ਆਪਣੇ ਅਤੀਤ ਦੀ ਇਜਾਜ਼ਤ ਦਿੰਦਾ ਹੈ ਅਤੇ ਇੱਕ ਚਮਕਦਾਰ ਕੱਲ੍ਹ ਦੀ ਉਮੀਦ ਪ੍ਰਦਾਨ ਕਰਦਾ ਹੈ? ਇਹਨਾਂ ਸ਼ਕਤੀਸ਼ਾਲੀ ਸ਼ਬਦਾਂ ਵੱਲ ਪੰਨਾ ਮੋੜਨਾ ਤੁਹਾਡੀ ਜ਼ਿੰਦਗੀ ਵਿੱਚ ਇੱਕ ਪੰਨਾ ਬਦਲ ਸਕਦਾ ਹੈ। ਉਹ ਸ਼ਬਦ ਜਿਨ੍ਹਾਂ ਵਿੱਚ ਪਰਮੇਸ਼ਵਰ ਦੀ ਇੱਛਾ ਹੈ, ਉਹ ਤੁਹਾਡੇ ਵਿੱਚ ਨਵਾਂ ਜੀਵਨ ਭਰੇ। ਇੱਕ ਵਾਅਦਾ ਕਿ ਤੁਹਾਨੂੰ ਕਦੇ ਵੀ ਤਿਆਗਿਆ ਨਹੀਂ ਜਾਵੇਗਾ, ਕਦੇ ਵੀ ਇਕੱਲਾ ਨਹੀਂ ਛੱਡਿਆ ਜਾਵੇਗਾ ਅਤੇ ਹਮੇਸ਼ਾ ਤੁਹਾਡੀ ਦੇਖਭਾਲ ਕੀਤੀ ਜਾਵੇਗੀ। ਇੱਕ ਵਾਅਦਾ ਜੋ ਤੁਹਾਨੂੰ ਪਰਮੇਸ਼ਵਰ ਦੁਆਰਾ ਚੁਣਿਆ ਅਤੇ ਬੁਲਾਇਆ ਗਿਆ ਹੈ। ਤੁਹਾਡੀ ਜ਼ਿੰਦਗੀ ਕਿਵੇਂ ਬਦਲ ਜਾਵੇਗੀ ਜੇਕਰ ਤੁਹਾਨੂੰ ਪਤਾ ਹੁੰਦਾ ਕਿ ਤੁਸੀਂ ਹਰ ਮੁਸੀਬਤ ਨੂੰ ਸਹਿ ਸਕਦੇ ਹੋ, ਕਿ ਕੁਝ ਵੀ ਤੁਹਾਡੇ ਰਾਹ ਵਿੱਚ ਨਹੀਂ ਆ ਸਕਦਾ, ਇਹ ਜਾਣਦੇ ਹੋਏ ਕਿ ਪਰਮੇਸ਼ਵਰ ਤੁਹਾਡੇ ਲਈ ਕੁਝ ਨਹੀਂ ਕਰੇਗਾ? ਕੀ ਇਹ ਵਿਸ਼ਵਾਸ ਕਰਨਾ ਔਖਾ ਹੈ ਕਿ ਸਧਾਰਨ ਸ਼ਬਦਾਂ ਦਾ ਅਜਿਹਾ ਪ੍ਰਬੰਧ ਸੁੰਦਰਤਾ ਨਾਲ ਰਚਿਆ ਗਿਆ, ਲਗਭਗ 2000 ਸਾਲ ਪਹਿਲਾਂ ਈਸ਼ਵਰੀ ਤੌਰ ਤੇ ਲਿਖਿਆ ਗਿਆ, ਇੰਨਾ ਵਧੀਆ ਹੋ ਸਕਦਾ ਹੈ? ਇਹ ਅਧਿਆਇ ਕੀ ਹੈ? ਰੋਮੀਆਂ 8, ਬਾਈਬਲ ਦਾ ਸਭ ਤੋਂ ਵੱਡਾ ਅਧਿਆਇ।
ਹੈਲੋ, ਮੈਂ ਡੇਵਿਡ ਜਰਮਾਇਆ ਹਾਂ ਅਤੇ ਮੈਂ ਆਪਣੀ ਲੜੀ ਰੋਮੀ ਦਾ ਸਭ ਤੋਂ ਮਹਾਨ ਅਧਿਆਇ ਇੱਥੇ ਦਿਸ਼ਾ ਪਰਿਵਰਤਨ ਤੇ ਸਿਖਾਉਣ ਕਰ ਰਿਹਾ ਹਾਂ। ਪਰ ਪਹਿਲਾਂ ਅੱਜ ਮੈਂ ਜੋ ਸੰਦੇਸ਼ ਸਾਂਝਾ ਕਰਨਾ ਚਾਹੁੰਦਾ ਹਾਂ, ਉਸ ਦਾ ਸਿਰਲੇਖ ਹੈ ਲਿਖਤੀ ਵਚਨ। ਇਹ ਇੱਕ ਅਹਿਮ ਆਤਮਿਕ ਅਭਿਆਸ ਬਾਰੇ ਹੈ ਜੋ ਬਹੁਤ ਸਾਰੇ ਵਿਸ਼ਵਾਸੀਆਂ ਲਈ ਅਲੋਪ ਹੋ ਗਿਆ ਹੈ। ਜਿਵੇਂ ਕਿ ਸਿਰਲੇਖ ਤੋਂ ਹੀ ਪਤਾ ਲੱਗਦਾ ਹੈ ਕਿ ਇਸ ਦਾ ਅਭਿਆਸ ਹੱਥ ਨਾਲ ਪਰਮੇਸ਼ਰ ਦੇ ਵਚਨ ਨੂੰ ਲਿਖ ਕੇ ਹੀ ਹੁੰਦਾ ਹੈ। ਅੱਜ ਦੇ ਖਾਸ ਸੰਦੇਸ਼ ਵਿੱਚ ਅਸੀਂ ਖੋਜ ਕਰਾਂਗੇ ਕਿ ਇਜ਼ਰਾਈਲ ਦੇ ਪਹਿਲੇ ਰਾਜੇ ਨੂੰ ਮੂਸਾ ਦੁਆਰਾ ਪਰਮੇਸ਼ਰ ਦੁਆਰਾ ਇਜ਼ਰਾਈਲ ਨੂੰ ਦਿੱਤੇ ਗਏ ਨੇਮ ਦੀ ਆਪਣੀ ਨਿੱਜੀ ਕਾਪੀ ਲਿਖਣ ਦੀ ਲੋੜ ਸੀ। ਉਸ ਨੂੰ ਅਜਿਹਾ ਕਿਉਂ ਕਰਨਾ ਪਿਆ? ਮੇਰਾ ਮੰਨਣਾ ਹੈ ਕਿ ਚਾਰ ਜ਼ਰੂਰੀ ਕਾਰਨ ਹਨ ਅਤੇ ਉਹ ਚਾਰ ਕਾਰਨ ਸਾਡੇ ਤੇ ਵੀ ਲਾਗੂ ਹੁੰਦੇ ਹਨ। ਜਿਵੇਂ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਇਸ ਅਭਿਆਸ ਦੀ ਪਾਲਣਾ ਕੀਤੀ ਹੈ, ਮੈਨੂੰ ਪਤਾ ਲੱਗਾ ਹੈ ਕਿ ਪਰਮੇਸ਼ਰ ਦੇ ਸ਼ਬਦ ਜੋ ਮੈਂ ਹੱਥ ਨਾਲ ਲਿਖਦਾ ਹਾਂ, ਮੇਰੇ ਦਿਲ ਤੇ ਲਿਖੇ ਜਾਣ ਲਈ ਬਹੁਤ ਮਹੱਤਵਪੂਰਨ ਹੈ। ਇਸ ਲਈ ਅੱਜ ਮੈਂ ਤੁਹਾਨੂੰ ਇਸ ਅਹਿਮ ਆਤਮਿਕ ਅਭਿਆਸ ਨੂੰ ਖੋਜਣ ਲਈ ਸੱਦਾ ਦਿੰਦਾ ਹਾਂ, ਜਿਵੇਂ ਤੁਸੀਂ ਮੇਰੇ ਨਾਲ ਜੁੜਦੇ ਹੋ ਇੱਥੇ ਦਿਸ਼ਾ ਪਰਿਵਰਤਨ ਤੇ।
ਦਿਸ਼ਾ ਪਰਿਵਰਤਨ ਨੂੰ ਦੇਖਣ ਲਈ ਤੁਹਾਡਾ ਧੰਨਵਾਦ। ਅਤੇ ਹੁਣ ਪੇਸ਼ ਹੈ ਡਾਕਟਰ ਯਰਮੀਆ ਰਾਹੀਂ ਆਪਣਾ ਸੰਦੇਸ਼, ਲਿਖਤੀ ਬਚਨ।
ਡੋਨਲਡ ਜੈਕਸਨ ਦੁਨੀਆ ਦੇ ਸਭ ਤੋਂ ਵਧੀਆ ਤੇ ਸਭ ਤੋਂ ਮਸ਼ਹੂਰ ਕੈਲੀਗ੍ਰਾਫਰਾਂ ਵਿੱਚੋਂ ਇੱਕ ਹੈ। ਦਰਅਸਲ ਉਹ ਅੱਜ United Kingdom of Great Britain ਅਤੇ ਉੱਤਰੀ ਆਇਰਲੈਂਡ ਦੇ ਕਰਾਊਨ ਆਫਿਸ ਦਾ ਅਧਿਕਾਰਿਤ ਲਿਖਾਰੀ ਅਤੇ ਕੈਲੀਗ੍ਰਾਫਰ ਹੈ। ਉਹੀ ਮਹਾਰਾਣੀ ਐਲਿਜ਼ਾਬੈਥ ਦੂਜੀ ਲਈ ਸਾਰੇ ਅਧਿਕਾਰਿਤ ਰਾਜ ਦਸਤਾਵੇਜ਼ ਬਣਾਉਣ ਲਈ ਜ਼ਿੰਮੇਦਾਰ ਵਿਅਕਤੀ ਹੈ।
ਪਰ ਉਸ ਦੀ ਸਭ ਤੋਂ ਵੱਡੀ ਸਫਲਤਾ ਉਸ ਦੇ ਬਚਪਨ ਦੇ ਸੁਪਨੇ ਦਾ ਪ੍ਰੋਜੈਕਟ ਸੀ, ਜਿਸ ਨੂੰ ਪੂਰਾ ਕਰਨ ਵਿੱਚ ਦਹਾਕੇ ਲੱਗ ਗਏ ਸਨ। ਉਹ ਇੱਕ ਹੱਥ ਨਾਲ ਲਿਖੀ ਪ੍ਰਕਾਸ਼ਮਾਨ ਬਾਈਬਲ ਦੀ ਸਿਰਜਣਾ ਸੀ। ਇਹ ਪ੍ਰੋਜੈਕਟ 1990 ਵਿੱਚ ਗੰਭੀਰਤਾ ਨਾਲ ਸ਼ੁਰੂ ਹੋਇਆ। ਨਿਊ ਮੈਕਸੀਕੋ ਦੀ ਰਿਟਰੀਟ ਵਿੱਚ ਉਸਨੇ ਇੱਕ ਸੰਕਲਪ ਤਿਆਰ ਕੀਤਾ ਸੀ ਕਿ ਇੱਕ ਹੱਥ ਨਾਲ ਲਿਖੀ ਹੋਈ ਬਾਈਬਲ ਕਿਹੋ ਜਿਹੀ ਦਿਖਾਈ ਦੇ ਸਕਦੀ ਹੈ। ਕੁਝ ਸਾਲਾਂ ਬਾਅਦ ਉਸਨੇ ਸੇਂਟ ਜੌਨਸ ਐਬੀ ਦੀ ਯਾਤਰਾ ਕੀਤੀ। ਉੱਥੇ ਦੇ ਭਿਕਸ਼ੂਆਂ ਨੂੰ 1000 ਸਾਲ ਦੇ ਯੋਗ ਪ੍ਰੋਜੈਕਟ ਤੇ ਸਹਿਯੋਗ ਕਰਨ ਬਾਰੇ ਇੱਕ ਵਿਚਾਰ ਪੇਸ਼ ਕੀਤਾ, ਜਿਸ ਨੂੰ ਅਧਿਕਾਰਿਕ ਤੌਰ ਤੇ 1998 ਵਿੱਚ ਚਾਲੂ ਕੀਤਾ ਗਿਆ। 8 ਮਾਰਚ 2000 ਨੂੰ ਜੈਕਸਨ ਨੇ ਪ੍ਰੋਜੈਕਟਾਂ ਦੇ ਸੰਸਕਰਣ ਦੇ ਇੱਕ ਪੰਨੇ ਤੇ ਪਹਿਲੇ ਸ਼ਬਦ ਲਿਖੇ, ਆਦਿ ਵਿੱਚ ਸ਼ਬਦ ਸੀ ਔਰ ਸ਼ਬਦ ਪਰਮੇਸ਼ਵਰ ਦੇ ਸੰਗ ਸੀ ਅਤੇ ਸ਼ਬਦ ਪਰਮੇਸ਼ਵਰ ਸੀ। 130 ਸਾਲ ਪੁਰਾਣੇ ਚੀਨੀ ਸਿਆਹੀ ਵਿੱਚ ਡੁਬੋਏ ਹੋਏ ਟਰਕੀ ਅਤੇ ਹੰਸ ਦੇ ਖੰਭਾਂ ਤੋਂ ਬਣੇ ਕਲਮ ਨਾਲ ਲਿਖਣਾ, ਜੈਕਸਨ ਅਤੇ ਉਸ ਦੀ ਟੀਮ ਨੂੰ ਇੰਜੀਲਾਂ ਅਤੇ ਰਸੂਲਾਂ ਦੇ ਕਰਤੱਵ ਨੂੰ ਪੂਰਾ ਕਰਨ ਲਈ ਇੱਕ ਪੂਰਾ ਸਾਲ ਲੱਗਿਆ ਅਤੇ ਉਸ ਤੋਂ ਬਾਅਦ ਇੱਕ ਹੋਰ ਦਹਾਕੇ ਤੱਕ ਬਾਈਬਲ ਦੇ ਬਾਕੀ ਲਗਭਗ 7,75,000 ਸ਼ਬਦਾਂ ਨੂੰ ਸ਼ਬਦ ਦਰ ਸ਼ਬਦ ਨਕਲ ਕਰਨਾ ਜਾਰੀ ਰੱਖਿਆ। ਅੰਤ ਵਿੱਚ ਦਸੰਬਰ 2011 ਵਿੱਚ ਪ੍ਰੋਜੈਕਟ ਉਦੋਂ ਪੂਰਾ ਹੋਇਆ ਜਦੋਂ ਜੈਕਸਨ ਨੇ ਪ੍ਰਕਾਸ਼ ਦੀ ਪੋਥੀ ਦੇ ਆਖਰੀ ਪੰਨੇ ਤੇ ਆਮੀਨ ਸ਼ਬਦ ਲਿਖਿਆ। ਉਸਨੇ ਕਿਹਾ, ਹੁਣ ਜਦੋਂ ਮੈਂ ਆਖਰੀ ਆਮੀਨ ਲਿਖ ਦਿੱਤਾ ਹੈ, ਮੈਨੂੰ ਅਹਿਸਾਸ ਹੋਇਆ ਕਿ ਇਸ ਕੰਮ ਦੇ ਲੰਬੇ ਸਾਲਾਂ ਦੌਰਾਨ ਮੇਰੇ ਬਚਪਨ ਦਾ ਸੁਪਨਾ, ਮੈਂ ਹੌਲੀ-ਹੌਲੀ ਇਹਨਾਂ ਪ੍ਰਾਚੀਨ ਬਾਈਬਲ ਦੀਆਂ ਲਿਖਤਾਂ ਦੇ ਸਾਡੇ ਨਿੱਜੀ ਅਤੇ ਜਨਤਕ ਜੀਵਨ ਅਤੇ ਅਨੁਭਵ ਦੇ ਭੂਤਕਾਲ, ਵਰਤਮਾਨ ਅਤੇ ਭਵਿੱਖ ਲਈ ਪ੍ਰਾਸੰਗਿਕਤਾ ਦਾ ਇੱਕ ਸਥਾਈ ਵਿਸ਼ਵਾਸ ਨੂੰ ਆਪਣੀ ਜ਼ਿੰਦਗੀ ਵਿੱਚ ਗ੍ਰਹਿਣ ਕਰ ਲਿਆ ਹੈ। ਇਹਨਾਂ ਲਿਖਤਾਂ ਦਾ, ਉਸਨੇ ਲਿਖਿਆ, ਆਪਣਾ ਇੱਕ ਜੀਵਨ ਹੈ ਅਤੇ ਇਹਨਾਂ ਦਾ ਜੀਵਨ ਮਨੁੱਖੀ ਆਤਮਾ ਅਤੇ ਅਨੁਭਵ ਦਾ ਸ਼ੀਸ਼ਾ ਹੈ। ਅੱਜ ਸੇਂਟ ਜੌਨਸ ਦੀ ਬਾਈਬਲ ਜੋ ਉਸਨੇ ਪੂਰੀ ਕੀਤੀ ਸੀ, ਮਿਨੀਸੋਟਾ ਵਿੱਚ ਸੇਂਟ ਜੌਨਸ ਯੂਨੀਵਰਸਿਟੀ ਦੇ ਕੈਂਪਸ ਵਿੱਚ ਅਲਕੁਇਨ ਲਾਇਬ੍ਰੇਰੀ ਵਿੱਚ ਪ੍ਰਦਰਸ਼ਿਤ ਹੈ। ਇਹ 7 ਸੰਸਕਰਣਾਂ ਵਿੱਚ ਬਣੀ ਇੱਕ ਕਿਤਾਬ ਹੈ। ਇਸ ਬਾਈਬਲ ਵਿੱਚ 1150 ਪੰਨੇ ਹਨ ਅਤੇ ਇਸ ਦਾ ਭਾਰ 165 ਪਾਉਂਡ ਹੈ ਅਤੇ ਜਦੋਂ ਇਸ ਨੂੰ ਖੋਲ੍ਹਿਆ ਜਾਂਦਾ ਹੈ ਤਾਂ ਇਸ ਦਾ ਮਾਪ 2 ਫੁੱਟ ਉੱਚਾ ਅਤੇ 3 ਫੁੱਟ ਚੌੜਾ ਹੁੰਦਾ ਹੈ। ਅਤੇ ਜਦੋਂ ਮੁਲਾਂਕਣ ਕੀਤਾ ਗਿਆ ਤਾਂ ਪ੍ਰੋਜੈਕਟ ਦੀ ਕੀਮਤ 8 ਮਿਲੀਅਨ ਡਾਲਰ ਆਈ। ਅਤੇ ਜੇ ਤੁਸੀਂ ਆਪਣੀ ਕਾਪੀ ਖਰੀਦਣ ਲਈ ਦਿਲਚਸਪੀ ਰੱਖਦੇ ਹੋ ਤਾਂ ਹੱਥ ਨਾਲ ਲਿਖੀ ਬਾਈਬਲ ਦੀ ਇੱਕ ਕਾਪੀ ਲਈ 1.5 ਲੱਖ ਡਾਲਰ ਖਰਚ ਕਰਨ ਲਈ ਤਿਆਰ ਰਹੋ। ਬਾਈਬਲ ਨੂੰ ਹੱਥ ਨਾਲ ਲਿਖਣਾ ਕੋਈ ਨਵੀਂ ਗੱਲ ਨਹੀਂ ਹੈ। ਦਰਅਸਲ ਮੈਨੂੰ ਦੱਸਿਆ ਗਿਆ ਹੈ ਕਿ ਦੱਖਣੀ ਕੋਰੀਆ ਵਿੱਚ 1980 ਦੇ ਦਹਾਕੇ ਤੋਂ ਇੱਕ ਪੂਰੀ ਬਾਈਬਲ ਦੀ ਲਿਪੀਅੰਤਰਨ ਲਹਿਰ ਮੌਜੂਦ ਹੈ, ਪਰ ਇਹ ਅਭਿਆਸ ਅਸਲ ਵਿੱਚ ਹਜ਼ਾਰਾਂ ਸਾਲ ਪੁਰਾਣਾ ਹੈ। ਪੁਰਾਣੇ ਨੇਮ ਵਿੱਚ ਪਰਮੇਸ਼ਰ ਦੇ ਲੋਕਾਂ ਕੋਲ ਲਿਖਾਰੀ ਸਨ ਜਿਨ੍ਹਾਂ ਦਾ ਕੰਮ ਲਿਖਤੀ ਕਾਪੀਆਂ ਬਣਾ ਕੇ ਪਰਮੇਸ਼ਰ ਦੇ ਬਚਨ ਨੂੰ ਅੱਗੇ ਪਹੁੰਚਾਉਣਾ ਸੀ ਅਤੇ ਇਤਿਹਾਸ ਦੌਰਾਨ ਦਰਵੇਸ਼ਾਂ ਨੇ ਬਾਈਬਲ ਨੂੰ ਲਿਪੀਅੰਤਰਨ ਕੀਤਾ ਹੈ ਅਤੇ ਆਪਣੇ ਆਪ ਨੂੰ ਬਚਨ ਦਾ ਅਧਿਐਨ ਕਰਨ ਅਤੇ ਇਸ ਨੂੰ ਜਿਊਣ ਲਈ ਸਮਰਪਿਤ ਕੀਤਾ ਹੈ।
ਪਰ ਮੈਨੂੰ ਲੱਗਦਾ ਹੈ ਕਿ ਇਸ ਸਭ ਦੀ ਸਭ ਤੋਂ ਵਧੀਆ ਉਦਾਹਰਣ 17ਵੇਂ ਅਧਿਆਇ ਵਿੱਚ ਵਿਵਸਥਾ ਸਾਰ ਵਿੱਚ ਮਿਲਦੀ ਹੈ। ਅਤੇ ਮੈਂ ਤੁਹਾਡੇ ਸਮਝਣ ਲਈ ਇਸ ਅਧਿਆਇ ਵਿੱਚ ਕੀ ਹੋ ਰਿਹਾ ਹੈ ਬਾਰੇ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਹਾਂ। ਇਸ ਅਧਿਆਇ ਵਿੱਚ ਮੂਸਾ ਇਜ਼ਰਾਈਲ ਦੇ ਭਵਿੱਖ ਦੇ ਰਾਜੇ ਲਈ ਸਭ ਤੋਂ ਅਹਿਮ ਤਰਜੀਹਾਂ ਦੇ ਰਿਹਾ ਹੈ। ਇਸ ਸਮੇਂ ਉਹਨਾਂ ਕੋਲ ਕੋਈ ਰਾਜਾ ਨਹੀਂ ਹੈ, ਪਰ ਉਹਨਾਂ ਨੂੰ ਇੱਕ ਮਿਲਣ ਵਾਲਾ ਹੈ ਅਤੇ ਮੂਸਾ ਲੋਕਾਂ ਨੂੰ ਦੱਸ ਰਿਹਾ ਹੈ ਕਿ ਰਾਜੇ ਤੋਂ ਕੀ ਉਮੀਦ ਕੀਤੀ ਜਾਣੀ ਚਾਹੀਦੀ ਹੈ, ਉਸ ਨੂੰ ਕੀ ਕਰਨਾ ਹੈ ਅਤੇ ਕੀ ਨਹੀਂ ਕਰਨਾ ਹੈ। ਵਿਵਸਥਾ ਸਾਰ 17 ਦੀਆਂ ਆਇਤਾਂ 14 ਤੋਂ 16 ਵਿੱਚ ਮੂਸਾ ਪੰਜ ਚੀਜ਼ਾਂ ਦੀ ਸੂਚੀ ਦਿੰਦਾ ਹੈ ਜੋ ਇਜ਼ਰਾਈਲ ਦੇ ਭਵਿੱਖ ਦੇ ਰਾਜੇ ਨੂੰ ਨਹੀਂ ਕਰਨੀਆਂ ਚਾਹੀਦੀਆਂ। ਉਸ ਨੂੰ ਵਿਦੇਸ਼ੀ ਨਹੀਂ ਹੋਣਾ ਚਾਹੀਦਾ, ਉਸ ਨੂੰ ਆਪਣੇ ਲਈ ਘੋੜੇ ਨਹੀਂ ਵਧਾਉਣੇ ਚਾਹੀਦੇ, ਉਸ ਨੂੰ ਲੋਕਾਂ ਨੂੰ ਮਿਸਰ ਵਾਪਸ ਨਹੀਂ ਲਿਆਉਣਾ ਚਾਹੀਦਾ, ਉਸ ਨੂੰ ਆਪਣੇ ਲਈ ਪਤਨੀਆਂ ਨਹੀਂ ਵਧਾਉਣੀ ਚਾਹੀਦੀਆਂ ਅਤੇ ਉਸ ਨੂੰ ਆਪਣੇ ਲਈ ਚਾਂਦੀ ਅਤੇ ਸੋਨਾ ਨਹੀਂ ਵਧਾਉਣਾ ਚਾਹੀਦਾ। ਪਰ ਜਦੋਂ ਅਸੀਂ ਅਗਲੀ ਆਇਤ, ਆਇਤ 17 ਤੇ ਆਉਂਦੇ ਹਾਂ ਤਾਂ ਮੂਸਾ ਨਕਾਰਾਤਮਕ ਮਨਾਹੀ ਸੂਚੀ ਨੂੰ ਪਿੱਛੇ ਛੱਡ ਦਿੰਦਾ ਹੈ ਅਤੇ ਉਹ ਰਾਜੇ ਨੂੰ ਕੁਝ ਬਹੁਤ ਹੀ ਦਿਲਚਸਪ ਚੀਜ਼ਾਂ ਕਰਨ ਲਈ ਕਹਿੰਦਾ ਹੈ। ਇੱਥੇ ਮੂਸਾ ਦੀ ਇਜ਼ਰਾਈਲ ਦੇ ਰਾਜੇ ਨੂੰ ਸਕਾਰਾਤਮਕ ਹਦਾਇਤ ਹੈ। ਐਉਂ ਹੋਵੇ ਕਿ ਜਦ ਤੱਕ ਉਹ ਆਪਣੀ ਰਾਜਗੱਦੀ ਉੱਤੇ ਬੈਠੇ ਤਾਂ ਉਹ ਆਪਣੇ ਲਈ ਇਸ ਵਿਵਸਥਾ ਦੀ ਨਕਲ ਉਸ ਪੋਥੀ ਵਿੱਚੋਂ ਜਿਹੜੀ ਲੇਵੀ ਜਾਜਕਾਂ ਦੇ ਕੋਲ ਹੈ ਲਿਖ ਲਵੇ। ਉਹ ਉਸ ਦੇ ਕੋਲ ਰਹੇਗੀ ਅਤੇ ਉਹ ਜੀਵਨ ਦੇ ਸਾਰੇ ਦਿਨ ਉਸ ਨੂੰ ਪੜ੍ਹੇ, ਤਾਂ ਜੋ ਯਹੋਵਾ ਆਪਣੇ ਪਰਮੇਸ਼ਰ ਦਾ ਡਰ ਰੱਖਣਾ ਸਿੱਖੇ ਅਤੇ ਇਸ ਵਿਵਸਥਾ ਦੀਆਂ ਸਾਰੀਆਂ ਗੱਲਾਂ ਦੀ ਪਾਲਣਾ ਕਰੇ ਅਤੇ ਇਹਨਾਂ ਵਿਧੀਆਂ ਨੂੰ ਪੂਰਾ ਕਰੇ, ਤਾਂ ਜੋ ਉਸ ਦਾ ਮਨ ਉਸ ਦੇ ਭਰਾਵਾਂ ਉੱਤੇ ਹੰਕਾਰ ਵਿੱਚ ਨਾ ਆ ਜਾਵੇ। ਨਾਲੇ ਉਹ ਇਸ ਹੁਕਮਨਾਮੇ ਤੋਂ ਸੱਜੇ ਖੱਬੇ ਨਾ ਮੁੜਨ, ਇਸ ਲਈ ਕਿ ਉਹ ਅਤੇ ਉਸ ਦੇ ਪੁੱਤਰ ਇਜ਼ਰਾਈਲ ਦੇ ਵਿਚਕਾਰ ਆਪਣੇ ਰਾਜ ਵਿੱਚ ਆਪਣੇ ਦਿਨ ਲੰਮੇ ਕਰਨ। ਹੁਣ ਇਹ ਇੱਕ ਛੋਟਾ ਜਿਹਾ ਸ਼ਬਦੀ ਹਵਾਲਾ ਹੈ, ਪਰ ਵਚਨ ਦੇ ਇਸ ਭਾਗ ਵਿੱਚ ਅਸੀਂ ਖੋਜਦੇ ਹਾਂ ਕਿ ਇੱਥੇ ਪਰਮੇਸ਼ਰ ਦੇ ਬਚਨ ਨਾਲ ਜੁੜੇ ਤਿੰਨ ਹੁਕਮ ਅਤੇ ਚਾਰ ਆਸ਼ੀਸ਼ਾਂ ਹਨ। ਅਤੇ ਆਓ ਉਹਨਾਂ ਵਿੱਚੋਂ ਹਰ ਇੱਕ ਨੂੰ ਇੱਕ ਇੱਕ ਕਰਕੇ ਵੇਖੀਏ। ਸਭ ਤੋਂ ਪਹਿਲਾਂ ਰਾਜੇ ਨੂੰ ਪਰਮੇਸ਼ਵਰ ਦੇ ਬਚਨ ਦੀ ਨਕਲ ਕਰਨ ਦਾ ਹੁਕਮ ਦਿੱਤਾ ਗਿਆ। ਆਇਤ 18 ਕਹਿੰਦੀ ਆ, ਐਂ ਹੋਵੇ ਕਿ ਜਦੋਂ ਆਪਣੀ ਰਾਜਗੱਦੀ ਉੱਤੇ ਬੈਠੇ ਤਾਂ ਉਹ ਆਪਣੇ ਲਈ ਇਸ ਵਿਵਸਥਾ ਦੀ ਨਕਲ ਉਸ ਪੋਥੀ ਵਿੱਚੋਂ ਜਿਹੜੀ ਲੇਵੀ ਜਾਜਕਾਂ ਦੇ ਕੋਲ ਹੈ ਲਿਖ ਲਵੇ। ਹੁਣ ਉਸ ਸਮੇਂ ਦੀ ਵਿਵਸਥਾ ਬਾਈਬਲ ਦੀਆਂ ਪਹਿਲੀਆਂ ਪੰਜ ਕਿਤਾਬਾਂ ਸਨ, ਪਰ ਇਹ ਸਾਰੀਆਂ ਸ਼ਰ੍ਹਾ ਮੰਨੀਆਂ ਜਾਂਦੀਆਂ ਸਨ। ਵਿਵਸਥਾ ਸਾਰ 17:18 ਵਿੱਚ ਮੂਸਾ ਨੇ ਰਾਜੇ ਨੂੰ ਹੁਕਮ ਦਿੱਤਾ ਕਿ ਉਹ ਇਸ ਦੀ ਆਪਣੀ ਨਿੱਜੀ ਨਕਲ ਬਣਾਵੇ ਅਤੇ ਇਸ ਨੂੰ ਇੱਕ ਕਿਤਾਬ ਵਿੱਚ ਪਾਵੇ। ਅਤੇ ਇਹ ਸ਼ਾਇਦ ਇੱਕ ਰੰਗੀ ਹੋਈ ਚਮੜੇ ਦੀ ਪੋਥੀ ਸੀ ਜੋ ਕਿ ਭੇਡਾਂ ਜਾਂ ਬੱਕਰੀ ਦੀ ਚਮੜੀ ਤੋਂ ਬਣੀ ਸੀ, ਅਤੇ ਉਸ ਨੂੰ ਇਹ ਲੇਵੀਆਂ ਦੇ ਜਾਜਕਾਂ ਦੇ ਸਾਹਮਣੇ ਕਰਨਾ ਸੀ ਤਾਂ ਜੋ ਉਹ ਕੋਈ ਗਲਤੀ ਨਾ ਕਰ ਸਕੇ। ਪੁਰਾਣੇ ਨੇਮ ਵਿੱਚ ਵਚਨ ਦੇ ਪਾਠ ਨੂੰ ਲਿਖਣ ਦਾ ਹੁਕਮ ਸਿਰਫ ਰਾਜੇ ਤੱਕ ਹੀ ਸੀਮਿਤ ਨਹੀਂ ਸੀ। ਤੁਹਾਨੂੰ ਇਹ ਕਈ ਥਾਵਾਂ ਤੇ ਮਿਲ ਜਾਵੇਗਾ ਅਤੇ ਇੱਥੇ ਕੁਝ ਦ੍ਰਿਸ਼ਟਾਂਤ ਹਨ। ਇੱਥੇ ਵਿਵਸਥਾ ਸਾਰ ਅਧਿਆਇ 6 ਆਇਤਾਂ 4 ਤੋਂ 9 ਤੱਕ ਇੱਕ ਹਵਾਲਾ ਹੈ। ਹੇ ਇਜ਼ਰਾਈਲ ਸੁਣੋ, ਯਹੋਵਾ ਸਾਡਾ ਪਰਮੇਸ਼ਵਰ ਇੱਕੋ ਹੀ ਯਹੋਵਾ ਹੈ।
ਤੁਸੀਂ ਆਪਣੇ ਪਰਮੇਸ਼ਰ ਨੂੰ ਆਪਣੇ ਸਾਰੇ ਮਨ, ਆਪਣੀ ਸਾਰੀ ਜਾਨ, ਆਪਣੇ ਸਾਰੇ ਜ਼ੋਰ ਨਾਲ ਪਿਆਰ ਕਰੋ। ਅਤੇ ਇਹ ਗੱਲਾਂ ਜਿਨ੍ਹਾਂ ਦਾ ਮੈਂ ਤੁਹਾਨੂੰ ਅੱਜ ਹੁਕਮ ਦਿੰਦਾ ਹਾਂ, ਤੁਹਾਡੇ ਹਿਰਦੇ ਉੱਤੇ ਹੋਣ ਅਤੇ ਤੁਸੀਂ ਉਸ ਨੂੰ ਆਪਣੇ ਬੱਚਿਆਂ ਨੂੰ ਸਿਖਲਾਓ। ਤੁਸੀਂ ਆਪਣੇ ਘਰ ਬੈਠਿਆਂ, ਰਾਹ ਤੁਰਦਿਆਂ, ਲੇਟਦਿਆਂ ਔਰ ਉੱਠਦਿਆਂ ਉਹਨਾਂ ਦੀ ਚਰਚਾ ਕਰੋ। ਤੁਸੀਂ ਉਹਨਾਂ ਨੂੰ ਨਿਸ਼ਾਨੀਆਂ ਲਈ ਆਪਣੇ ਹੱਥ ਉੱਤੇ ਬੰਨ੍ਹੋ ਅਤੇ ਉਹ ਤੁਹਾਡੇ ਨੇਤਰਾਂ ਦੇ ਵਿਚਕਾਰ ਤਵੀਤ ਜਿਹੀਆਂ ਹੋਣ। ਤੁਸੀਂ ਉਹਨਾਂ ਨੂੰ ਆਪਣੇ ਘਰ ਦੀਆਂ ਚੁਗਾਠਾਂ ਉੱਤੇ ਅਤੇ ਆਪਣੇ ਫਾਟਕਾਂ ਉੱਤੇ ਲਿਖੋ। ਇਜ਼ਰਾਈਲ ਦੇ ਲੋਕਾਂ ਨੂੰ ਕਿਹਾ ਗਿਆ ਸੀ ਕਿ ਉਹ ਆਪਣੇ ਘਰ ਦੇ ਬਾਹਰ ਪਰਮੇਸ਼ਵਰ ਦਾ ਬਚਨ ਲਿਖਣ। ਅਤੇ ਬਿਵਸਥਾ ਸਾਰ ਦੀ ਕਿਤਾਬ ਦੇ ਅੰਤ ਵੱਲ, ਜਦੋਂ ਇਜ਼ਰਾਈਲ ਵਾਅਦਾ ਕੀਤੇ ਹੋਏ ਦੇਸ਼ ਵਿੱਚ ਜਾਣ ਹੀ ਵਾਲਾ ਸੀ, ਮੂਸਾ ਨੇ ਇਹ ਕਿਹਾ, ਅਤੇ ਐਂ ਹੋਵੇਗਾ ਕਿ ਜਦ ਤੁਸੀਂ ਯਰਦਨ ਤੋਂ ਪਾਰ ਉਸ ਧਰਤੀ ਵਿੱਚ ਜਿਹੜੀ ਯਹੋਵਾ ਤੁਹਾਡਾ ਪਰਮੇਸ਼ਰ ਤੁਹਾਨੂੰ ਦਿੰਦਾ ਹੈ ਲੰਘੋ, ਤਾਂ ਤੁਸੀਂ ਆਪਣੇ ਲਈ ਵੱਡੇ ਵੱਡੇ ਪੱਥਰ ਖੜ੍ਹੇ ਕਰੋ ਅਤੇ ਉਹਨਾਂ ਉੱਤੇ ਲਿਪਾਈ ਕਰੋ। ਜਦ ਤੁਸੀਂ ਪਾਰ ਲੰਘ ਜਾਓ, ਤੁਸੀਂ ਉਹਨਾਂ ਉੱਤੇ ਇਸ ਵਿਵਸਥਾ ਦੀਆਂ ਸਾਰੀਆਂ ਗੱਲਾਂ ਲਿਖੋ, ਤਾਂ ਜੋ ਤੁਸੀਂ ਉਸ ਧਰਤੀ ਵਿੱਚ ਜਿਹੜੀ ਯਹੋਵਾ ਤੁਹਾਡਾ ਪਰਮੇਸ਼ਰ ਤੁਹਾਨੂੰ ਦਿੰਦਾ ਹੈ ਵੜੋ, ਜਿੱਥੇ ਦੁੱਧ ਅਤੇ ਸ਼ਹਿਦ ਵਗਦਾ ਹੈ, ਜਿਵੇਂ ਯਹੋਵਾ ਤੁਹਾਡੇ ਪਿਓ ਦਾਦਿਆਂ ਦੇ ਪਰਮੇਸ਼ਰ ਨੇ ਤੁਹਾਡੇ ਨਾਲ ਬਚਨ ਕੀਤਾ। ਇਜ਼ਰਾਈਲੀਆਂ ਨੂੰ ਆਪਣੇ ਘਰ ਦੀਆਂ ਚੁਗਾਠਾਂ ਅਤੇ ਦਰਵਾਜ਼ਿਆਂ ਤੇ ਅਤੇ ਵੱਡੀਆਂ ਚਿੱਟੀਆਂ ਧੋਤੀਆਂ ਹੋਈਆਂ ਚੱਟਾਨਾਂ ਜਾਂ ਯਾਦਗਾਰੀ ਪੱਥਰਾਂ ਤੇ ਪਰਮੇਸ਼ਰ ਦਾ ਬਚਨ ਲਿਖਣਾ ਸੀ। ਹੁਣ ਅਸੀਂ ਅੱਜ ਉਹ ਕੰਮ ਨਹੀਂ ਕਰਦੇ ਅਤੇ ਜੇ ਮੈਂ ਤੁਹਾਨੂੰ ਸੱਚ ਕਹਾਂ ਤਾਂ ਮੈਂ ਵੀ ਇਹ ਕਦੇ ਨਹੀਂ ਕੀਤਾ। ਪਰ ਮੈਂ ਚੀਜ਼ਾਂ ਨੂੰ ਲਿਖਣ ਦੇ ਬਾਰੇ ਬਹੁਤ ਮਹੱਤਵਪੂਰਨ ਫਾਇਦੇ ਦੀ ਖੋਜ ਕੀਤੀ ਹੈ। ਉਹਨਾਂ ਨੂੰ ਲਿਖਣਾ। ਜੇ ਤੁਸੀਂ ਮੇਰੇ ਘਰ ਵਿੱਚ ਮੇਰੇ ਛੋਟੇ ਜਿਹੇ ਸਟੱਡੀ ਰੂਮ ਵਿੱਚ ਆਉਂਦੇ ਹੋ ਤਾਂ ਤੁਸੀਂ ਫੱਟਿਆਂ ਦਾ ਇੱਕ ਛੋਟਾ ਜਿਹਾ ਢੇਰ ਦੇਖੋਗੇ। ਉਹ ਇੱਕ ਖਾਸ ਕਿਸਮ ਦੀ ਫੱਟੀਆਂ ਹਨ। ਮੈਨੂੰ ਖਾਸ ਚੀਜ਼ਾਂ ਹੀ ਪਸੰਦ ਆਉਂਦੀਆਂ ਹਨ। ਮੇਰੇ ਸਕੱਤਰ ਉਹਨਾਂ ਨੂੰ ਲੱਭ-ਲੱਭ ਕੇ ਪਾਗਲ ਹੋ ਜਾਂਦੇ ਹਨ ਕਿਉਂਕਿ ਉਹਨਾਂ ਨੂੰ ਲੱਭਣਾ ਆਸਾਨ ਨਹੀਂ ਹੁੰਦਾ। ਪਰ ਜਦੋਂ ਮੈਂ ਕੋਈ ਅਹਿਮ ਕਿਤਾਬ ਪੜ੍ਹਦਾ ਹਾਂ ਤਾਂ ਮੈਂ ਉਹ ਫੱਟੀ ਲੈਂਦਾ ਹਾਂ ਅਤੇ ਜਿਵੇਂ ਹੀ ਮੈਂ ਪੜ੍ਹ ਰਿਹਾ ਹੁੰਦਾ ਹਾਂ, ਮੈਂ ਕਿਤਾਬ ਵਿੱਚੋਂ ਉਹਨਾਂ ਚੀਜ਼ਾਂ ਦੀ ਨਕਲ ਕਰਦਾ ਹਾਂ ਜੋ ਮੇਰੇ ਲਈ ਮਹੱਤਵਪੂਰਨ ਹਨ। ਦਰਅਸਲ ਇਹ ਸ਼ਰਮਨਾਕ ਹੈ, ਮੇਰੇ ਕੋਲ ਕੁਝ ਫੱਟੀਆਂ ਹਨ ਜੋ ਲਗਭਗ ਕਿਤਾਬ ਦੀ ਹੀ ਇੱਕ ਪ੍ਰਤੀਰੂਪ ਹਨ, ਕਿਉਂਕਿ ਕਿਤਾਬ ਬਹੁਤ ਮਹੱਤਵਪੂਰਨ ਸੀ। ਮੈਂ ਇਸ ਲਈ ਕਰਦਾ ਹਾਂ ਕਿਉਂਕਿ ਇਹ ਮੈਨੂੰ ਉਸ ਕਿਤਾਬ ਵਿੱਚ ਜੋ ਹੈ ਉਸ ਨੂੰ ਯਾਦ ਰੱਖਣ ਵਿੱਚ ਮਦਦ ਕਰਦਾ ਹੈ ਅਤੇ ਜੇ ਮੈਂ ਸੱਚ ਦੱਸਾਂ, ਮੈਂ ਇਸ ਨੁਕਤੇ ਨੂੰ ਦਰਸਾਉਣ ਤੋਂ ਇਲਾਵਾ ਕੁਝ ਹੋਰ ਨਹੀਂ ਕਰਦਾ ਕਿ ਜਦੋਂ ਉਹ ਪ੍ਰਕਿਰਿਆ ਵਾਪਰਦੀ ਹੈ ਤਾਂ ਮੈਂ ਸ਼ਾਇਦ ਹੀ ਕਦੇ ਭੁੱਲਦਾ ਹਾਂ ਕਿ ਉਸ ਕਿਤਾਬ ਵਿੱਚ ਕੀ ਸੀ ਅਤੇ ਕਈ ਵਾਰ ਮੈਂ ਤੁਹਾਨੂੰ ਇਹ ਵੀ ਦੱਸ ਸਕਦਾ ਹਾਂ ਕਿ ਇਹ ਕਿਹੜੇ ਪੰਨੇ ਤੇ ਹੈ ਅਤੇ ਇਸ ਨੂੰ ਕਿਵੇਂ ਲੱਭਣਾ ਹੈ। ਪ੍ਰਭੂ ਦੇ ਦਿਨ ਤੇ ਤੁਹਾਡੇ ਲਈ ਸੰਦੇਸ਼ਾਂ ਨੂੰ ਤਿਆਰ ਕਰਨ ਵਿੱਚ ਅਕਸਰ ਮੇਰੇ ਪਹਿਲੇ ਕਦਮ ਵਿੱਚ ਕਲਮ ਅਤੇ ਕਾਗਜ਼ ਦੀ ਵਰਤੋਂ ਕਰਕੇ ਮੁੱਖ ਹਵਾਲੇ ਨੂੰ ਸ਼ਬਦ ਦਰ ਸ਼ਬਦ ਹੱਥ ਨਾਲ ਲਿਖਣਾ ਸ਼ਾਮਲ ਹੈ। ਧਿਆਨ ਦਿਓ ਕਿ ਮੈਂ ਅਜੇ ਤੱਕ ਕੰਪਿਊਟਰ ਸ਼ਬਦ ਦੀ ਵਰਤੋਂ ਨਹੀਂ ਕੀਤੀ ਹੈ। ਮੈਂ ਵੇਖਿਆ ਹੈ ਕਿ ਜਦੋਂ ਮੈਂ ਆਰਾਮ ਨਾਲ ਕਾਗਜ਼ ਦੇ ਟੁਕੜੇ ਤੇ ਵਚਨ ਦੇ ਇੱਕ ਹਿੱਸੇ ਨੂੰ ਸ਼ਬਦ ਦਰ ਸ਼ਬਦ ਲਿਖਣ ਲਈ ਸਮਾਂ ਕੱਢਦਾ ਹਾਂ ਤਾਂ ਕੁਝ ਸ਼ਾਨਦਾਰ ਵਾਪਰਦਾ ਹੈ। ਜਾਣੀਆਂ ਪਛਾਣੀਆਂ ਕਹਾਣੀਆਂ ਬਾਰੇ ਨਵੇਂ ਵੇਰਵੇ ਬਾਹਰ ਆਉਂਦੇ ਹਨ। ਉਹ ਵਾਕਾਂਸ਼ ਜਿਨ੍ਹਾਂ ਨੂੰ ਮੈਂ ਸਾਲਾਂ ਤੋਂ ਬਿਨਾਂ ਸਮਝੇ ਪੜ੍ਹਿਆ ਕਰਦਾ ਸੀ, ਮੈਨੂੰ ਉਹ ਸੱਚਾਈ ਮਿਲਦੀ ਹੈ ਜੋ ਮੈਥੋਂ ਖੁੰਝ ਗਈ ਸੀ। ਨਵਾਂ ਅਰਥ, ਨਵੇਂ ਸਵਾਲ, ਮੇਰੇ ਮਨ ਵਿੱਚ ਨਵੇਂ ਸੰਪਰਕ। ਇਹ ਇਸ ਤਰ੍ਹਾਂ ਹੈ ਜਿਵੇਂ ਮੈਂ ਉਹ ਸ਼ਬਦ ਕਾਗਜ਼ ਤੋਂ ਸਿਆਹੀ ਰਾਹੀਂ ਕਾਪੀ ਕਰ ਰਿਹਾ ਹਾਂ ਅਤੇ ਉਹ ਮੇਰੇ ਦਿਲ ਵਿੱਚ ਵਹਿ ਰਹੇ ਹਨ।
ਜਦੋਂ ਮੈਂ ਪਰਮੇਸ਼ਰ ਦੇ ਵਚਨ ਦੀ ਨਕਲ ਕਰਦਾ ਹਾਂ ਤਾਂ ਮੈਂ ਉਹ ਆਰਾਮ ਨਾਲ ਕਰਦਾ ਹਾਂ। ਕਿੰਨੇ ਕਲਪਨਾ ਕਰ ਸਕਦੇ ਹਨ, ਕਿਉਂਕਿ ਤੁਸੀਂ ਮੈਨੂੰ ਜਾਣਦੇ ਹੋ, ਇਹ ਮੇਰੇ ਲਈ ਵੱਡੀ ਗੱਲ ਹੈ, ਆਰਾਮ ਨਾਲ ਕਰਨਾ। ਮੈਨੂੰ ਆਰਾਮ ਦੀ ਬਜਾਏ ਗਤੀ ਲਈ ਬਣਾਇਆ ਗਿਆ। ਤੁਹਾਡੇ ਬਾਕੀਆਂ ਬਾਰੇ ਕੀ? ਮੇਰੇ ਕੋਲ ਪਹਿਲਾ ਗੇਅਰ ਨਹੀਂ ਹੈ ਅਤੇ ਨਾ ਹੀ ਦੂਜਾ ਗੇਅਰ, ਮੇਰੇ ਕੋਲ ਸਿਰਫ ਇੱਕ ਉੱਚਾ ਗੇਅਰ ਹੈ। ਪਰ ਜਦੋਂ ਮੈਂ ਬਚਨ ਦੀ ਨਕਲ ਕਰਦਾ ਹਾਂ ਤਾਂ ਮੈਨੂੰ ਇਹ ਆਰਾਮ ਨਾਲ ਕਰਨਾ ਪੈਂਦਾ ਹੈ। ਇਸ ਹਫ਼ਤੇ ਮੈਂ ਪੜ੍ਹਿਆ ਕਿ ਲੋਕ ਆਪਣੇ ਜਾਗਣ ਦੇ ਸਮੇਂ ਦੌਰਾਨ ਔਸਤਨ ਹਰ 12 ਮਿੰਟ ਵਿੱਚ ਆਪਣੇ ਸਮਾਰਟਫੋਨ ਚੈੱਕ ਕਰਦੇ ਹਨ। ਸਮਾਰਟਫੋਨ ਵਾਲੇ 71% ਲੋਕ ਕਦੇ ਵੀ ਇਸ ਨੂੰ ਸਵਿਚ ਆਫ ਹੀ ਨਹੀਂ ਕਰਦੇ ਅਤੇ 40% ਲੋਕ ਇਹ ਕਹਿੰਦੇ ਹਨ ਕਿ ਉਹ ਸਵੇਰੇ ਉੱਠਣ ਦੇ 5 ਮਿੰਟਾਂ ਦੇ ਅੰਦਰ ਹੀ ਆਪਣਾ ਫੋਨ ਚੈੱਕ ਕਰਦੇ ਹਨ। ਦਿਨ ਵਿੱਚ ਕੁਝ ਮਿੰਟਾਂ ਲਈ ਬਿਨਾਂ ਕਿਸੇ ਭਟਕਾਅ ਦੇ ਪਰਮੇਸ਼ਰ ਦੇ ਬਚਨ ਤੇ ਧਿਆਨ ਕੇਂਦਰਿਤ ਕਰਨਾ ਟੈਕਨੋਲੋਜੀ ਤੇ ਕੇਂਦਰਿਤ ਦੁਨੀਆ ਦੀ ਬੇਚੈਨ ਗਤੀ ਲਈ ਇੱਕ ਸ਼ਾਨਦਾਰ ਕਿੱਸਾ ਹੈ। ਬਸ ਆਪਣੀਆਂ ਇਲੈਕਟ੍ਰੋਨਿਕ ਚੀਜ਼ਾਂ ਨੂੰ ਦੂਰ ਰੱਖੋ, ਬੁਨਿਆਦੀ ਬਣੋ, ਆਪਣੀ ਕਲਮ ਅਤੇ ਬਾਈਬਲ ਲਓ ਅਤੇ ਕੁਝ ਅਜਿਹਾ ਕਰਨ ਲਈ ਤਿਆਰ ਹੋ ਜਾਓ ਜੋ ਤੁਹਾਡਾ ਜੀਵਨ ਬਦਲ ਦੇਵੇ। ਆਰਾਮ ਨਾਲ ਪਰਮੇਸ਼ਰ ਦੇ ਵਚਨ ਦੀ ਨਕਲ ਕਰਨਾ ਤੁਹਾਡੀ ਆਤਮਾ ਲਈ ਚੰਗਾ ਹੈ। ਇਹ ਤੁਹਾਡੇ ਦਿਮਾਗ ਲਈ ਵੀ ਚੰਗਾ ਹੈ। ਕੀ ਤੁਸੀਂ ਜਾਣਦੇ ਹੋ ਕਿ ਵਿਗਿਆਨ ਨੇ ਦਿਖਾਇਆ ਹੈ ਕਿ ਕਾਗਜ਼ ਦੇ ਟੁਕੜੇ ਤੇ ਚੀਜ਼ਾਂ ਲਿਖਣਾ ਅਸਲ ਵਿੱਚ ਜਾਣਕਾਰੀ ਨੂੰ ਤੁਹਾਡੇ ਦਿਮਾਗ ਦੇ ਇੱਕ ਹਿੱਸੇ ਵਿੱਚ ਇਨਕੋਡ ਕਰਦਾ ਹੈ, ਜਿਸ ਤੱਕ ਪਹੁੰਚਣਾ ਅਤੇ ਸਮੀਖਿਆ ਕਰਨਾ ਆਸਾਨ ਹੈ। ਤਾਂ ਜੇ ਤੁਸੀਂ ਜੋ ਪੜ੍ਹਦੇ ਹੋ ਉਸ ਨੂੰ ਯਾਦ ਰੱਖਣਾ ਚਾਹੁੰਦੇ ਹੋ ਤਾਂ ਉਸ ਨੂੰ ਲਿਖੋ। ਮੈਂ ਆਪਣੀ ਪੀੜ੍ਹੀ ਦੇ ਸਾਡੇ ਸਾਰਿਆਂ ਲਈ ਆਪਣੇ ਗ੍ਰੇਡ ਸਕੂਲ ਦੇ ਕੁਝ ਦਿਨਾਂ ਨੂੰ ਯਾਦ ਕਰਨ ਤੋਂ ਪਿੱਛੇ ਨਹੀਂ ਹਟ ਸਕਦਾ, ਜਦੋਂ ਮੈਂ ਮੁਸੀਬਤ ਵਿੱਚ ਹੁੰਦਾ ਸੀ ਅਤੇ ਅਧਿਆਪਕ ਮੈਨੂੰ ਇੱਕ ਕੋਨੇ ਵਿੱਚ ਬੈਠਣ ਲਈ ਕਹਿੰਦਾ ਸੀ ਅਤੇ ਮੈਨੂੰ 100 ਵਾਰ ਲਿਖਣ ਲਈ ਕਹਿੰਦਾ ਸੀ, ਮੈਂ ਕਲਾਸ ਵਿੱਚ ਗੱਲ ਨਹੀਂ ਕਰਾਂਗਾ। ਤੁਹਾਨੂੰ ਯਾਦ ਹੈ? ਮੈਂ ਸੋਚਦਾ ਸੀ, ਮੈਂ ਅਜਿਹਾ ਕਿਉਂ ਕਰਾਂ? ਇਹ ਇੱਕ ਤਰ੍ਹਾਂ ਦੀ ਮੂਰਖਤਾ ਵਾਲੀ ਗੱਲ ਹੈ। ਖੈਰ, ਇਸ ਦਾ ਉਦੇਸ਼ ਤੁਹਾਨੂੰ ਦੁਬਾਰਾ ਅਜਿਹਾ ਨਾ ਕਰਨ ਲਈ ਪ੍ਰਭਾਵਿਤ ਕਰਨਾ ਸੀ। <laughs> ਮੈਨੂੰ ਯਕੀਨ ਹੈ ਕਿ ਇਸ ਦਾ ਕੁਝ ਪ੍ਰਭਾਵ ਪਿਆ, ਹਾਲਾਂਕਿ ਜੇ ਤੁਹਾਨੂੰ ਇਹ ਇੱਕ ਤੋਂ ਵੱਧ ਵਾਰ ਕਰਨਾ ਪਿਆ, ਜਿਵੇਂ ਕਿ ਮੈਂ ਕੀਤਾ, ਤਾਂ ਇਸ ਦਾ ਸਥਾਈ ਪ੍ਰਭਾਵ ਨਹੀਂ ਪਿਆ। ਇਸ ਲਈ ਮੂਸਾ ਦੀ ਪਹਿਲੀ ਗੱਲ ਜੋ ਨਵੇਂ ਰਾਜੇ ਨੂੰ ਕਰਨੀ ਪਈ ਸੀ, ਉਹ ਸੀ ਕਿ ਉਸ ਨੂੰ ਵਿਵਸਥਾ ਦੀ ਇੱਕ ਕਾਪੀ ਲਿਖਣੀ ਪਈ ਜੋ ਕਹਿੰਦੀ ਹੈ, ਮੇਰੇ ਆਪਣੇ ਲਈ ਇੱਕ ਕਿਤਾਬ ਵਿੱਚ। ਉਸ ਨੂੰ ਸਪਸ਼ਟ ਤੌਰ ਤੇ ਅਜਿਹਾ ਕਰਨ ਦੀ ਲੋੜ ਨਹੀਂ ਸੀ ਤਾਂ ਜੋ ਉਸ ਨੂੰ ਵਿਵਸਥਾ ਤੱਕ ਪਹੁੰਚ ਮਿਲ ਸਕੇ, ਕਿਉਂਕਿ ਜਾਜਕ ਅਤੇ ਲਿਖਾਰੀ ਉਸ ਦੇ ਅਧਿਕਾਰ ਵਿੱਚ ਸਨ। ਇਹ ਕਿਸੇ ਹੋਰ ਦੇ ਲਈ ਨਹੀਂ, ਸਗੋਂ ਉਸ ਦੇ ਆਪਣੇ ਲਈ ਸੀ। ਇਹ ਇਸ ਲਈ ਸੀ ਤਾਂ ਜੋ ਉਹ ਇਸ ਅਨੁਸ਼ਾਸਨ ਤੋਂ ਲਾਭ ਉਠਾ ਸਕੇ। ਫਿਰ ਬਾਈਬਲ ਕਹਿੰਦੀ ਹੈ ਕਿ ਉਸ ਨੂੰ ਸਿਰਫ ਬਚਨ ਦੀ ਨਕਲ ਹੀ ਨਹੀਂ ਕਰਨੀ ਸੀ, ਸਗੋਂ ਉਸ ਨੂੰ ਲੈ ਕੇ ਵੀ ਜਾਣਾ ਸੀ। ਵਿਵਸਥਾ ਸਾਰ 17:19 ਕਹਿੰਦਾ ਹੈ, ਅਤੇ ਉਹ ਉਸ ਦੇ ਕੋਲ ਰਹੇਗੀ। ਰਾਜਾ ਜਿੱਥੇ ਵੀ ਜਾਂਦਾ ਸੀ, ਉਸ ਨੂੰ ਪਰਮੇਸ਼ਵਰ ਦੇ ਬਚਨ ਦੀ ਆਪਣੀ ਨਿੱਜੀ ਕਾਪੀ ਆਪਣੇ ਨਾਲ ਲੈ ਕੇ ਜਾਣਾ ਸੀ।
ਉਹ ਉਤਸ਼ਾਹਿਤ ਸੀ ਕਿ ਉਹ ਜਿੱਥੇ ਵੀ ਜਾਵੇ, ਉਸ ਨੂੰ ਆਪਣੇ ਨਾਲ ਲੈ ਕੇ ਜਾਵੇ। ਇਹ ਉਸ ਦਾ ਜੀਵਨ ਭਰ ਦਾ ਸਾਥੀ ਅਤੇ ਮਾਰਗਦਰਸ਼ਨ ਅਤੇ ਤਾਕਤ ਦਾ ਸਰੋਤ ਬਣਨਾ ਸੀ। ਆਪਣੀ ਕਿਤਾਬ ਰੀਡਿੰਗ ਫ਼ਾਰ ਪ੍ਰੀਚਿੰਗ ਵਿੱਚ ਕੋਰਨੇਲੀਅਸ ਪਲੈਟਿੰਗਾ ਨੇ ਅੰਗੋਲਾ ਵਿਖੇ ਲੂਸੀਆਨਾ ਸਟੇਟ ਪੈਨਟੀਨਸ਼ੀਅਰੀ ਵਿੱਚ ਮੌਤ ਦੀ ਸਜ਼ਾ ਕੱਟ ਰਹੇ ਕੈਦੀ ਨੂੰ ਮਿਲਣ ਬਾਰੇ ਇੱਕ ਕਹਾਣੀ ਦੱਸੀ। ਉਸਨੇ ਕਿਹਾ ਕਿ ਜਦੋਂ ਉਹ ਉੱਥੇ ਗਿਆ, ਉਸਨੇ ਇੱਕ ਛੋਟੇ ਜਿਹੇ ਆਦਮੀ ਨਾਲ ਗੱਲਬਾਤ ਸ਼ੁਰੂ ਕੀਤੀ ਜਿਸ ਦੇ ਤਾਰ ਤੋਂ ਬਣੇ ਐਨਕਾਂ ਅਤੇ ਬੁੱਧੀਮਾਨ ਪ੍ਰਗਟਾਵੇ ਨੇ ਉਸ ਨੂੰ ਥੋੜ੍ਹਾ ਜਿਹਾ ਪ੍ਰੋਫੈਸ਼ਨਲ ਦਿਖਾਇਆ। ਪਲੈਟਿੰਗਾ ਨੇ ਉਸ ਨੂੰ ਪੁੱਛਿਆ ਕਿ ਉਹ ਆਪਣੇ ਦਿਨ ਕਿਵੇਂ ਬਿਤਾਉਂਦਾ ਹੈ ਅਤੇ ਉਸ ਆਦਮੀ ਨੇ ਆਪਣੀ ਬਾਈਬਲ ਚੁੱਕੀ ਅਤੇ ਉਸ ਨੂੰ ਉੱਪਰ ਚੁੱਕਿਆ ਤੇ ਕਿਹਾ, "ਮੈਂ ਸਾਡੀ ਕਿਤਾਬ ਪੜ੍ਹਨ ਵਿੱਚ ਬਹੁਤ ਸਮਾਂ ਬਿਤਾਉਂਦਾ ਹਾਂ। ਇਸ ਨੂੰ ਸੁਣੋ, ਸਾਡੀ ਕਿਤਾਬ ਪੜ੍ਹਨ ਵਿੱਚ। ਮੈਨੂੰ ਖੁਸ਼ੀ ਹੈ ਕਿ ਇਹ ਇੰਨੀ ਵੱਡੀ ਹੈ ਕਿ ਮੈਂ ਕਦੇ ਵੀ ਇਸ ਦੇ ਆਖਰੀ ਪੰਨੇ ਤੱਕ ਨਹੀਂ ਪਹੁੰਚ ਸਕਾਂਗਾ।" ਅਤੇ ਫਿਰ ਉਸਨੇ ਕੁਝ ਅਜਿਹਾ ਕਿਹਾ ਜੋ ਪਲੈਂਟਿੰਗਾ ਕਦੇ ਨਹੀਂ ਭੁੱਲੇਗਾ। ਉਸਨੇ ਕਿਹਾ, "ਤੁਸੀਂ ਜਾਣਦੇ ਹੋ, ਦੁਨੀਆ ਵਿੱਚ ਸਾਡੇ ਵਿੱਚੋਂ 2 ਅਰਬ ਮਸੀਹੀ ਹਨ ਅਤੇ ਅੱਜ ਸਾਡੇ ਵਿੱਚੋਂ ਕੋਈ ਵੀ ਜੋ ਵੀ ਚੰਗਾ ਕਰਦਾ ਹੈ, ਉਸ ਦਾ ਸਾਡੀ ਕਿਤਾਬ ਨਾਲ ਕੋਈ ਨਾ ਕੋਈ ਸੰਬੰਧ ਹੁੰਦਾ ਹੈ। ਅਤੇ ਮੇਰੇ ਕੋਲ ਇਸ ਦੀ ਇੱਕ ਕਾਪੀ ਇੱਥੇ ਮੇਰੀ ਕੋਠੜੀ ਵਿੱਚ ਹੈ।" ਪਲੈਂਟਿੰਗਾ ਗੱਲਬਾਤ ਤੋਂ ਭੱਜ ਗਿਆ ਅਤੇ ਦੋਸ਼ੀ ਠਹਿਰਾਇਆ ਗਿਆ ਕਿਉਂਕਿ ਉਹ ਲਗਭਗ ਨਿਸ਼ਚਿਤ ਤੌਰ ਤੇ ਬਾਈਬਲ ਨੂੰ ਘੱਟ ਸਮਝ ਰਿਹਾ ਸੀ। ਅਤੇ ਜੇ ਇਹ ਬਹੁਤ ਹੀ ਸ਼ਾਨਦਾਰ ਧਰਮਸ਼ਾਸਤਰੀ ਇਹ ਕਹਿ ਸਕਦਾ ਹੈ, ਤਾਂ ਮੈਂ ਸਾਡੇ ਸਾਰਿਆਂ ਲਈ ਕਹਿ ਸਕਦਾ ਹਾਂ ਕਿ ਅਸੀਂ ਬਾਈਬਲ ਨੂੰ ਘੱਟ ਸਮਝਦੇ ਹਾਂ। ਅਸੀਂ ਇਸ ਦੀ ਸੰਭਾਵਨਾ ਅਤੇ ਆਪਣੀ ਜ਼ਿੰਦਗੀ ਵਿੱਚ ਇਸ ਦੀ ਸ਼ਕਤੀ ਨੂੰ ਘੱਟ ਸਮਝਦੇ ਹਾਂ। ਜਦੋਂ ਲੋਕ ਸਾਨੂੰ ਪਰਮੇਸ਼ਰ ਦੇ ਵਚਨ ਤੇ ਮਨਨ ਕਰਨ ਲਈ ਕਹਿੰਦੇ ਹਨ, ਤਾਂ ਮੈਂ ਹਮੇਸ਼ਾ ਦੋਸ਼ੀ ਮਹਿਸੂਸ ਕਰਦਾ ਹਾਂ ਕਿਉਂਕਿ ਮੈਂ ਆਪਣੇ ਆਪ ਨੂੰ ਇੱਕ ਚੰਗਾ ਮਨਨ ਕਰਨ ਵਾਲਾ ਮਨੁੱਖ ਨਹੀਂ ਮੰਨਦਾ। ਪਰ ਅੱਜ ਮੈਂ ਤੁਹਾਨੂੰ ਜਿਸ ਬਾਰੇ ਦੱਸਣ ਜਾ ਰਿਹਾ ਹਾਂ, ਉਹ ਮਨਨ ਕਰਨ ਦੀ ਸਭ ਤੋਂ ਨੇੜੇ ਦੀ ਗੱਲ ਹੋਵੇਗੀ ਜੋ ਸਾਡੇ ਵਿੱਚੋਂ ਜ਼ਿਆਦਾਤਰ ਸ਼ਾਇਦ ਹੀ ਕਦੇ ਕਰਨਗੇ। ਅਤੇ ਬਾਈਬਲ ਵਿੱਚ ਉਹ ਸਾਰੇ ਵਾਅਦੇ ਜੋ ਮਨਨ ਕਰਨ ਵਾਲੇ ਲੋਕਾਂ ਲਈ ਲਾਭਾਂ ਬਾਰੇ ਹਨ ਅਤੇ ਉਹ ਸਿਰਫ ਉਡੀਕ ਕਰ ਰਹੇ ਹਨ, ਸਾਡੇ ਦੁਆਰਾ ਉਹਨਾਂ ਨੂੰ ਫੜਨ ਦੀ ਉਡੀਕ ਕਰ ਰਹੇ ਹਨ। ਰਾਜੇ ਨੂੰ ਪਰਮੇਸ਼ਰ ਦੇ ਵਚਨ ਦੀ ਨਕਲ ਕਰਨੀ ਸੀ, ਪਰਮੇਸ਼ਰ ਦੇ ਵਚਨ ਨੂੰ ਲੈ ਕੇ ਜਾਣਾ ਸੀ ਅਤੇ ਅੰਤ ਵਿੱਚ ਉਸ ਨੂੰ ਪਰਮੇਸ਼ਰ ਦੇ ਵਚਨ ਪ੍ਰਤੀ ਵਚਨਬੱਧ ਹੋਣਾ ਸੀ। ਉਸ ਨੂੰ ਆਪਣੀ ਜ਼ਿੰਦਗੀ ਦੇ ਸਾਰੇ ਦਿਨ ਉਸ ਨੂੰ ਪੜ੍ਹਨਾ ਸੀ। ਰਾਜੇ ਨੂੰ ਜਿੰਨਾ ਚਿਰ ਉਹ ਜਿਉਂਦਾ ਸੀ, ਰੋਜ਼ਾਨਾ ਵਚਨ ਪੜ੍ਹਨਾ ਸੀ। ਕੀ ਇਹ ਬਹੁਤ ਜ਼ਿਆਦਾ ਨਹੀਂ ਲੱਗਦਾ? ਖੈਰ, ਮੈਂ ਤੁਹਾਨੂੰ ਰੋਜ਼ਾਨਾ ਬਾਈਬਲ ਪੜ੍ਹਨ ਵਾਲੇ ਇੱਕ ਮਨੁੱਖ ਦੇ ਜੀਵਨ ਦੀ ਕਹਾਣੀ ਦੱਸਦਾ ਹਾਂ। ਜੇਸਨ ਇਨਮਨ ਉਹਨਾਂ ਪਾਦਰੀਆਂ ਦੇ ਸੱਤਵੇਂ ਪੁੱਤਰ ਵਜੋਂ ਵੱਡਾ ਹੋਇਆ ਜਿਨ੍ਹਾਂ ਦੇ ਮਾਪੇ ਵੀ ਪਾਦਰੀ ਸਨ। ਮੇਰਾ ਮਤਲਬ ਹੈ, ਉਹਨੇ ਆਪਣੀ ਜ਼ਿੰਦਗੀ ਦੌਰਾਨ ਬਾਈਬਲ ਪੜ੍ਹੋ ਸ਼ਬਦ ਬਹੁਤ ਵਾਰ ਸੁਣੇ ਸਨ, ਪਰ ਉਸ ਨੂੰ ਕਦੇ ਵੀ ਕਿਸੇ ਨੇ ਮਜਬੂਰ ਨਹੀਂ ਕੀਤਾ, ਇਸ ਲਈ ਉਸਨੇ ਅਜਿਹਾ ਨਹੀਂ ਕੀਤਾ। ਉਹ ਪੂਰੀ ਜ਼ਿੰਦਗੀ ਇਹ ਸੋਚਦਾ ਰਿਹਾ, ਪਤਾ ਹੈ ਕੀ, ਮੈਨੂੰ ਬਾਈਬਲ ਹੋਰ ਪੜ੍ਹਨੀ ਚਾਹੀਦੀ ਹੈ, ਪਰ ਉਸਨੇ ਕਦੇ ਨਹੀਂ ਪੜ੍ਹੀ। ਤੁਸੀਂ ਵੀ ਇਸ ਤਰ੍ਹਾਂ ਦਾ ਕੁਝ ਕੀਤਾ ਹੈ? ਬਾਅਦ ਵਿੱਚ ਉਹਦਾ ਵਿਆਹ ਹੋਇਆ, ਉਹਦੇ ਬੱਚੇ ਹੋਏ, ਉਹਦਾ ਕੈਰੀਅਰ ਸੀ ਅਤੇ ਜ਼ਿੰਦਗੀ ਬਹੁਤ ਔਖੀ ਜਾਪਦੀ ਸੀ। ਜੇਸਨ ਫੈਸਲੇ ਲੈਣ ਵਿੱਚ ਸੰਘਰਸ਼ ਕਰਦਾ ਸੀ, ਉਸ ਦੀ ਸਵੈ ਗੱਲਬਾਤ ਮਾੜੀ ਸੀ, ਉਹ ਅਕਸਰ ਨਿਰਾਸ਼ ਰਹਿੰਦਾ ਸੀ ਅਤੇ ਉਸ ਨੂੰ ਬਾਈਬਲ ਨੂੰ ਹੋਰ ਪੜ੍ਹਨ ਲਈ ਇੱਕ ਝਿਜਕ ਮਹਿਸੂਸ ਹੁੰਦੀ ਸੀ। ਉਹ ਘੱਟ ਬਾਈਬਲ ਪੜ੍ਹਦਾ ਸੀ ਅਤੇ ਜਿੰਨਾ ਘੱਟ ਉਹ ਬਾਈਬਲ ਪੜ੍ਹਦਾ ਸੀ, ਓਨਾ ਹੀ ਉਸ ਨੂੰ ਲੱਗਦਾ ਸੀ ਕਿ ਉਸ ਨੂੰ ਹੋਰ ਪੜ੍ਹਨੀ ਚਾਹੀਦੀ ਹੈ।
ਫਿਰ ਇੱਕ ਦਿਨ ਉਸਨੇ ਆਪਣੇ ਫੋਨ ਤੇ ਇੱਕ ਬਾਈਬਲ ਐਪ ਡਾਊਨਲੋਡ ਕਰਨ ਦਾ ਫੈਸਲਾ ਕੀਤਾ ਅਤੇ ਜਦੋਂ ਉਸਨੇ ਦਿਨ ਦੀ ਆਇਤ ਨੂੰ ਸਬਸਕ੍ਰਾਈਬ ਕੀਤਾ ਤਾਂ ਕੁਝ ਵਧੀਆ ਹੋਇਆ। ਜੇਸਨ ਆਪਣੇ ਬਾਰੇ ਇੱਕ ਨਕਾਰਾਤਮਕ ਸੋਚ ਰੱਖਦਾ ਸੀ ਅਤੇ ਦਿਨ ਦੀ ਆਇਤ ਉਸ ਨੂੰ ਉਤਸ਼ਾਹਿਤ ਕਰਦੀ ਸੀ। ਉਸ ਨੂੰ ਫੈਸਲਾ ਲੈਣ ਦੀ ਲੋੜ ਹੁੰਦੀ ਸੀ ਅਤੇ ਉਸ ਨੂੰ ਕੱਲ੍ਹ ਦਾ ਵਚਨ ਯਾਦ ਸੀ। ਜਦੋਂ ਉਹ ਆਪਣੇ ਬੱਚਿਆਂ ਤੋਂ ਤੰਗ ਹੋ ਜਾਂਦਾ ਸੀ ਤਾਂ ਉਸ ਦਿਨ ਦੀ ਆਇਤ ਉਸ ਦੇ ਦਿਮਾਗ ਅਤੇ ਦਿਲ ਵਿੱਚ ਆ ਜਾਂਦੀ ਸੀ। ਜਲਦੀ ਹੀ ਜੇਸਨ ਨੂੰ ਅਹਿਸਾਸ ਹੋਇਆ ਕਿ ਇੱਕ ਸਮੇਂ ਤੇ ਇੱਕ ਆਇਤ ਨਾਲ ਉਸ ਦਾ ਜੀਵਨ ਬਦਲ ਰਿਹਾ ਸੀ। ਬਹੁਤ ਸਾਲ ਪਹਿਲਾਂ ਨਹੀਂ, ਜੇਮਸ ਨੇ ਕਿਹਾ, ਮੈਂ ਬਾਈਬਲ ਇੱਥੇ ਉੱਥੇ ਪੜ੍ਹਦਾ ਸੀ, ਜ਼ਿਆਦਾਤਰ ਦੋਸ਼ ਭਾਵਨਾ ਨਾਲ। ਅੱਜ ਮੈਂ ਇਸ ਨੂੰ ਰੋਜ਼ ਪੜ੍ਹਦਾ ਹਾਂ ਕਿਉਂਕਿ ਮੈਨੂੰ ਇਸ ਦੀ ਲੋੜ ਹੈ, ਮੈਨੂੰ ਇਹ ਪਸੰਦ ਹੈ ਅਤੇ ਇੱਥੋਂ ਤੱਕ ਕਿ ਮੈਨੂੰ ਇਸ ਨਾਲ ਪਿਆਰ ਵੀ ਹੈ। ਮੈਂ ਚਾਹੁੰਦਾ ਹਾਂ ਕਿ ਤੁਸੀਂ ਦੇਖੋ ਕਿ ਇਸ ਸਭ ਦਾ ਇੱਕ ਉਦੇਸ਼ ਹੈ ਜੋ ਇੱਕ ਬਰਕਤ ਨਾਲ ਜੁੜਿਆ ਹੋਇਆ ਹੈ। ਇਹ ਚੀਜ਼ਾਂ ਜੋ ਰਾਜੇ ਨੂੰ ਕਹੀਆਂ ਗਈਆਂ ਸਨ, ਜੋ ਉਸ ਨੂੰ ਕਰਨੀਆਂ ਸਨ, ਇਸ ਨੂੰ ਕਾਪੀ ਕਰਨਾ, ਇਸ ਨੂੰ ਲੈ ਜਾਣਾ ਅਤੇ ਇਸ ਦੇ ਲਈ ਵਚਨਬੱਧ ਹੋਣਾ, ਉਹ ਉਸ ਨੂੰ ਸਿਰਫ ਇੱਕ ਏਜੰਡਾ ਨਹੀਂ ਦੇ ਰਹੇ ਸਨ, ਉਹ ਪਰਮੇਸ਼ਰ ਦੀ ਉਸ ਬਰਕਤ ਦੇ ਪੂਰਵਗਾਮੀ ਸਨ ਜਿਸ ਦੀ ਪਰਮੇਸ਼ਰ ਉਸ ਉੱਤੇ ਵਰਾਉਣ ਦੀ ਉਡੀਕ ਕਰ ਰਿਹਾ ਸੀ, ਅਤੇ ਇੱਥੇ ਉਹ ਬਰਕਤਾਂ ਹਨ। ਆਓ ਬਾਕੀ ਦੇ ਪਾਠ ਨੂੰ ਪੜ੍ਹੀਏ। ਇਜ਼ਰਾਈਲ ਦੇ ਪਾਤਸ਼ਾਹ ਇਹ ਕੰਮ ਕਰੇ ਜੋ ਯਹੋਵਾ ਆਪਣੇ ਪਰਮੇਸ਼ਰ ਦਾ ਡਰ ਰੱਖਣਾ ਸਿੱਖੇ ਅਤੇ ਇਸ ਵਿਵਸਥਾ ਦੀਆਂ ਸਾਰੀਆਂ ਗੱਲਾਂ ਦੀ ਪਾਲਣਾ ਕਰੇ ਅਤੇ ਇਹਨਾਂ ਵਿਧੀਆਂ ਨੂੰ ਪੂਰਾ ਕਰੇ, ਤਾਂ ਜੋ ਉਸ ਦਾ ਮਨ ਉਸ ਦੇ ਭਰਾਵਾਂ ਉੱਤੇ ਹੰਕਾਰ ਵਿੱਚ ਨਾ ਆ ਜਾਵੇ, ਨਾਲੇ ਉਹ ਉਸ ਹੁਕਮਨਾਮੇ ਦੇ ਸੱਜੇ ਖੱਬੇ ਨਾ ਮੁੜੇ, ਇਸ ਲਈ ਕਿ ਉਹ ਅਤੇ ਉਸ ਦੇ ਪੁੱਤਰ ਇਜ਼ਰਾਈਲ ਦੇ ਵਿਚਕਾਰ ਆਪਣੇ ਰਾਜ ਵਿੱਚ ਆਪਣੇ ਦਿਨ ਲੰਮੇ ਕਰਨ। ਹੁਣ ਇਹ ਬਹੁਤ ਹੀ ਜ਼ਬਰਦਸਤ ਪੈਰਾ ਹੈ। ਤਾਂ ਮੈਂ ਤੁਹਾਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਪ੍ਰਭੂ ਦੇ ਡਰ ਵਿੱਚ ਵਧਣਾ ਚਾਹੁੰਦੇ ਹੋ ਤਾਂ ਜੋ ਤੁਹਾਡੇ ਸਾਰੇ ਹੋਰ ਡਰ ਸੁੰਗੜ ਜਾਣ ਅਤੇ ਦੂਰ ਹੋ ਜਾਣ? ਕੀ ਤੁਸੀਂ ਨਿਮਰਤਾ ਵਿੱਚ ਅਤੇ ਆਪਣੇ ਦੋਸਤਾਂ ਅਤੇ ਪਰਿਵਾਰ ਲਈ ਅਤੇ ਇੱਥੋਂ ਤੱਕ ਕਿ ਆਪਣੇ ਦੁਸ਼ਮਣਾਂ ਲਈ ਵੀ ਆਪਣਾ ਪਿਆਰ ਵਧਾਉਣਾ ਚਾਹੁੰਦੇ ਹੋ? ਕੀ ਤੁਸੀਂ ਆਪਣੇ ਲਈ ਇੱਕ ਸੁਰੱਖਿਅਤ ਭਵਿੱਖ ਅਤੇ ਇੱਕ ਸਥਾਈ ਵਿਰਾਸਤ ਦੇ ਵਿਸ਼ਵਾਸ ਵਿੱਚ ਵਧਣਾ ਚਾਹੁੰਦੇ ਹੋ? ਤਾਂ ਆਪਣੇ ਆਪ ਨੂੰ ਲਿਖਤੀ ਵਚਨ ਲਈ ਸਮਰਪਿਤ ਕਰੋ। ਪ੍ਰਭੂ ਨੇ ਖੁਦ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜੇ ਅਸੀਂ ਅਜਿਹਾ ਕਰਦੇ ਹਾਂ, ਯਹੋਸ਼ੂਆ 1:8, ਜੇ ਤੂੰ ਦਿਨ ਰਾਤ ਇਸ ਵਿੱਚ ਧਿਆਨ ਰੱਖਦਾ ਹੈ ਤਾਂ ਜੋ ਤੂੰ ਸਾਰੇ ਦੇ ਅਨੁਸਾਰ ਜੋ ਉਸ ਵਿੱਚ ਲਿਖਿਆ ਹੈ ਚੱਲੇ, ਜੇ ਤੂੰ ਅਜਿਹਾ ਕਰਦਾ ਹੈ, ਧਿਆਨ ਨਾਲ ਸੁਣੋ, ਤਾਂ ਤੂੰ ਆਪਣੇ ਮਾਰਗ ਨੂੰ ਸਫਲ ਬਣਾਵੇਂਗਾ, ਤੇਰਾ ਬੋਲਬਾਲਾ ਹੋਵੇਗਾ। ਕੀ ਤੁਸੀਂ ਜਾਣਦੇ ਹੋ ਕਿ ਉਸ ਆਇਤ, ਜਿੱਥੋਂ ਤੱਕ ਮੈਨੂੰ ਪਤਾ ਹੈ, ਬਾਈਬਲ ਦੀ ਇੱਕੋ ਇੱਕ ਆਇਤ ਹੈ ਜਿੱਥੇ ਬੋਲਬਾਲਾ ਹੋਣਾ ਅਤੇ ਸਫਲ ਹੋਣਾ ਇੱਕੋ ਆਇਤ ਵਿੱਚ ਹੈ। ਕੀ ਤੁਸੀਂ ਬੋਲਬਾਲਾ ਹੋਣਾ ਅਤੇ ਸਫਲ ਹੋਣਾ ਚਾਹੁੰਦੇ ਹੋ? ਮੈਂ ਭੌਤਿਕ ਸਫਲਤਾ ਬਾਰੇ ਗੱਲ ਨਹੀਂ ਕਰ ਰਿਹਾ, ਹਾਲਾਂਕਿ ਇਹ ਇਸ ਦਾ ਇੱਕ ਹਿੱਸਾ ਹੋ ਸਕਦਾ ਹੈ। ਪਰ ਸਫਲਤਾ, ਜਦੋਂ ਤੁਸੀਂ ਪਰਮੇਸ਼ਰ ਨੂੰ ਇਸ ਬਾਰੇ ਬੋਲਦੇ ਸੁਣਦੇ ਹੋ, ਤਾਂ ਉਹ ਸਭ ਕੁਝ ਹੈ ਜੋ ਪਰਮੇਸ਼ਰ ਨੇ ਤੁਹਾਨੂੰ ਬਣਾਉਣ ਲਈ ਬਣਾਇਆ ਹੈ ਅਤੇ ਇਹ ਤੁਹਾਡੇ ਸ਼ਖਸੀਅਤ ਦੀ ਪੂਰੀ ਪੂਰਤੀ ਹੈ। ਬਿਨਾਂ ਕਿਸੇ ਸ਼ਰਤ ਦੇ ਆਪਣੇ ਜੀਵਨ ਲਈ ਪਰਮੇਸ਼ਰ ਦੇ ਉਦੇਸ਼ ਦਾ ਪੂਰੀ ਤਰ੍ਹਾਂ ਹਿੱਸਾ ਹੋਣਾ ਸਫਲ ਹੋਣ ਦਾ ਇਹੀ ਅਰਥ ਹੈ। ਅਤੇ ਪਰਮੇਸ਼ਰ ਨੇ ਕਿਹਾ ਕਿ ਇਹ ਉਦੋਂ ਹੋਵੇਗਾ ਜਦੋਂ ਤੁਸੀਂ ਇਸ ਕਿਤਾਬ ਦਾ ਮਨਨ ਕਰਦੇ ਹੋ ਅਤੇ ਤੁਸੀਂ ਇਸ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਂਦੇ ਹੋ। ਤੁਸੀਂ ਪਰਮੇਸ਼ਰ ਦੇ ਬਚਨ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਂਦੇ ਹੋ।
ਅਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹਾਂ, ਭੈਣੋ ਅਤੇ ਭਰਾਵੋ, ਕਿ ਤੁਸੀਂ ਅਤੇ ਮੈਂ ਅਜਿਹਾ ਕਰ ਸਕਦੇ ਹਾਂ। ਕਿਸੇ ਵੀ ਕਿਤਾਬ ਨੇ ਬਾਈਬਲ ਵਾਂਗ ਦੁਨੀਆ ਨੂੰ ਕਦੇ ਵੀ ਇੰਨਾ ਪ੍ਰਭਾਵਿਤ ਨਹੀਂ ਕੀਤਾ। ਇਹ ਧਰਤੀ ਤੇ ਸਭ ਤੋਂ ਮਸ਼ਹੂਰ ਅਤੇ ਜ਼ਬਰਦਸਤ ਕਿਤਾਬ ਹੈ ਅਤੇ ਇਸ ਦਾ ਪ੍ਰਭਾਵ ਹਰ ਰੋਜ਼ ਮਜ਼ਬੂਤ ਹੋ ਰਿਹਾ ਹੈ, ਭਾਵੇਂ ਤੁਸੀਂ ਜੋ ਵੀ ਸੁਣਿਆ ਹੋਵੇ। ਬਹੁਤ ਲੋਕ ਇਸ ਨੂੰ ਨਕਾਰਦੇ ਹਨ, ਇਸ ਦਾ ਮਜ਼ਾਕ ਉਡਾਉਂਦੇ ਹਨ ਅਤੇ ਇਸ ਨੂੰ ਰੱਦੀ ਵਿੱਚ ਸੁੱਟਦੇ ਹਨ ਅਤੇ ਇਸ ਨੂੰ ਸਾੜ ਵੀ ਦਿੰਦੇ ਹਨ। ਅਤੇ ਤੁਸੀਂ ਸੋਚੋਗੇ ਕਿ ਕੁਝ ਲੋਕਾਂ ਦੀਆਂ ਇੰਨਾਂ ਸਾਰੀਆਂ ਪੀੜ੍ਹੀਆਂ ਦੇ ਇਸ ਸੁਭਾਅ ਕਰਕੇ ਪਰਮੇਸ਼ਰ ਦੇ ਬਚਨ ਵਿੱਚੋਂ ਕੁਝ ਵੀ ਨਹੀਂ ਬਚੇਗਾ, ਪਰ ਹੁਣ ਪਰਮੇਸ਼ਰ ਦੇ ਬਚਨ ਦਾ ਦੁਨੀਆ ਦੀ ਲਗਭਗ ਹਰ ਭਾਸ਼ਾ ਵਿੱਚ ਅਨੁਵਾਦ ਕੀਤਾ ਜਾ ਰਿਹਾ ਹੈ। ਮੈਨੂੰ ਇੱਕ ਪਲ ਲਈ ਰੁਕਣ ਦਿਓ ਅਤੇ ਇਸ ਸਭ ਬਾਰੇ ਸੱਚਮੁੱਚ ਬਹੁਤ ਅਸਲੀਅਤ ਸਮਝਾਉਣ ਦਿਓ। 40 ਸਾਲਾਂ ਤੋਂ ਮੈਂ ਇਸ ਚਰਚ ਵਿੱਚ ਪਰਮੇਸ਼ਰ ਦੇ ਬਚਨ ਨੂੰ ਸਿਖਾ ਰਿਹਾ ਹਾਂ ਅਤੇ ਤੁਸੀਂ ਸਾਰੇ ਬਹੁਤ ਵਧੀਆ ਵਿਦਿਆਰਥੀ ਰਹੇ ਹੋ ਅਤੇ ਮੈਨੂੰ ਅਜਿਹਾ ਕਰਨ ਵਿੱਚ ਬਹੁਤ ਖੁਸ਼ੀ ਹੋਈ ਹੈ ਅਤੇ ਮੈਂ ਇਸ ਨੂੰ ਜਾਰੀ ਰੱਖਾਂਗਾ। ਪਰ ਕਈ ਵਾਰ ਮੈਂ ਸੋਚਦਾ ਹਾਂ, ਪਰਮੇਸ਼ਰ ਦੇ ਵਚਨ ਦਾ ਕਿੰਨਾ ਹਿੱਸਾ ਜੋ ਮੈਂ ਸਿਖਾਇਆ ਹੈ ਉਹ ਤੁਹਾਡੇ ਦਿਲ ਵਿੱਚ ਉਤਰਿਆ ਹੈ। ਤੁਸੀਂ ਬਾਈਬਲ ਦੇ ਵਿਦਿਆਰਥੀ ਹੋ ਸਕਦੇ ਹੋ, ਪਰ ਫਿਰ ਵੀ ਬਾਈਬਲ ਤੁਹਾਨੂੰ ਬਦਲ ਨਹੀਂ ਰਹੀ ਹੈ। ਬਾਈਬਲ ਸਾਡੇ ਅਧਿਐਨ ਲਈ ਨਹੀਂ ਹੈ ਤਾਂ ਜੋ ਅਸੀਂ ਹੁਸ਼ਿਆਰ ਹੋ ਸਕੀਏ। ਬਾਈਬਲ ਸਾਡੇ ਅਧਿਐਨ ਲਈ ਹੈ ਤਾਂ ਜੋ ਅਸੀਂ ਬਿਹਤਰ ਹੋ ਸਕੀਏ। ਅਤੇ ਜੇ ਤੁਸੀਂ ਬਾਈਬਲ ਨੂੰ ਸਿਰਫ ਆਪਣੇ ਦਿਮਾਗ ਵਿੱਚ ਗ੍ਰਹਿਣ ਕਰਦੇ ਹੋ, ਨਾ ਕਿ ਆਪਣੇ ਦਿਲ ਵਿੱਚ, ਤਾਂ ਬਾਈਬਲ ਕੋਲ ਤੁਹਾਡੇ ਜੀਵਨ ਵਿੱਚ ਉਹ ਬਦਲਾਅ ਲਿਆਉਣ ਦਾ ਕੋਈ ਵੀ ਮੌਕਾ ਨਹੀਂ ਹੁੰਦਾ। ਇਹ ਮੇਰੇ ਤੁਹਾਨੂੰ ਕੁਝ ਦੱਸਣ ਬਾਰੇ ਨਹੀਂ ਹੈ, ਬਲਕਿ ਇਹ ਸਿਰਫ ਬਾਈਬਲ ਨੂੰ ਤੁਹਾਡੇ ਸਿਸਟਮ ਵਿੱਚ ਆਉਣ ਦੇਣ ਬਾਰੇ ਹੈ। ਤੁਸੀਂ ਕਹੋਗੇ, ਖੈਰ ਬਾਈਬਲ ਦੇ ਕੁਝ ਹਿੱਸੇ ਹਨ ਜੋ ਮੈਂ ਨਹੀਂ ਸਮਝਦਾ। ਮੈਂ ਤੁਹਾਨੂੰ ਦੱਸ ਦੇਵਾਂ ਕਿ ਬਾਈਬਲ ਦਾ ਬਹੁਤ ਸਾਰਾ ਹਿੱਸਾ ਹੈ ਜੋ ਮੈਂ ਵੀ ਨਹੀਂ ਸਮਝ ਸਕਿਆ, ਪਰ ਮੈਂ ਉਸ ਹਿੱਸੇ ਨੂੰ ਗੁਆਉਣ ਤੋਂ ਇਨਕਾਰ ਕਰਦਾ ਹਾਂ ਜੋ ਮੈਂ ਸਮਝਦਾ ਹਾਂ, ਕਿਉਂਕਿ ਮੈਨੂੰ ਉਸ ਹਿੱਸੇ ਤੋਂ ਡਰ ਲੱਗਦਾ ਹੈ ਜੋ ਮੈਂ ਨਹੀਂ ਸਮਝਦਾ। ਇਸ ਲਈ ਮੈਂ ਇਸ ਤੋਂ ਪੜ੍ਹਦਾ ਅਤੇ ਸਿੱਖਦਾ ਹਾਂ। ਅਤੇ ਮੈਂ ਤੁਹਾਨੂੰ ਵਾਅਦਾ ਕਰਦਾ ਹਾਂ ਕਿ ਜੇਕਰ ਤੁਸੀਂ ਇੱਕ ਮੌਕੇ ਅਤੇ ਇੱਕ ਅਭਿਆਸ ਦੀ ਵਰਤੋਂ ਆਪਣੇ ਸਿਸਟਮ ਵਿੱਚ ਪਰਮੇਸ਼ਰ ਦੇ ਬਚਨ ਨੂੰ ਪ੍ਰਾਪਤ ਕਰਨ ਲਈ ਕਰੋਗੇ, ਤਾਂ ਇਹ ਤੁਹਾਡੇ ਦਿਲ ਵਿੱਚ ਆ ਜਾਵੇਗਾ ਅਤੇ ਅਚਾਨਕ ਤੁਸੀਂ ਕੁਝ ਧਿਆਨ ਦੇਣਾ ਸ਼ੁਰੂ ਕਰ ਦੇਵੋਗੇ ਅਤੇ ਮੈਂ ਤੁਹਾਨੂੰ ਇਸ ਨੂੰ ਆਪਣੇ ਲਈ ਖੋਜਣ ਦੇਵਾਂਗਾ। ਇਸ ਲਈ ਇਸ ਛੋਟੇ ਜਿਹੇ ਪ੍ਰੋਜੈਕਟ ਬਾਰੇ ਮੇਰੇ ਆਖਰੀ ਉਤਸ਼ਾਹ ਦੇ ਸ਼ਬਦ ਇਹ ਹਨ: ਆਪਣੇ ਆਪ ਨੂੰ ਤੇਜ਼ ਕਰੋ। ਇੱਕ ਦਿਨ ਵਿੱਚ 20 ਆਇਤਾਂ ਦੀ ਬਜਾਏ ਬਿਹਤਰ ਹੈ ਕਿ ਤੁਸੀਂ ਇੱਕ ਦਿਨ ਵਿੱਚ 5 ਆਇਤਾਂ ਹੀ ਨਕਲ ਕਰਕੇ ਇਸ ਦਾ ਆਨੰਦ ਮਾਣੋ। ਰੋਮੀਆਂ ਦੀ ਪੱਤਰੀ ਵਿੱਚ 433 ਆਇਤਾਂ ਹਨ। ਜੇ ਤੁਸੀਂ ਇੱਕ ਦਿਨ ਵਿੱਚ 5 ਆਇਤਾਂ ਦੀ ਨਕਲ ਕਰੋ ਤਾਂ ਤੁਸੀਂ ਇਸ ਨੂੰ 3 ਮਹੀਨਿਆਂ ਤੋਂ ਘੱਟ ਸਮੇਂ ਵਿੱਚ ਪੂਰਾ ਕਰ ਲਓਗੇ। ਤੁਸੀਂ ਬਾਈਬਲ ਦੀਆਂ ਮੁੱਖ ਕਿਤਾਬਾਂ ਵਿੱਚੋਂ ਇੱਕ ਨੂੰ ਆਪਣੇ ਹੱਥ ਵਿੱਚ ਕਾਪੀ ਕਰ ਲਵੋਗੇ। ਜੇ ਤੁਸੀਂ ਇੱਕ ਦਿਨ ਵਿੱਚ ਇੱਕ ਆਇਤ ਲੈਂਦੇ ਹੋ ਤਾਂ ਮੈਨੂੰ ਲੱਗਦਾ ਹੈ ਕਿ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਜਾਓਗੇ ਅਤੇ ਸ਼ਾਇਦ ਹੋ ਸਕਦਾ ਹੈ ਕਿ ਤੁਸੀਂ ਇਹ ਬਿਨਾਂ ਕਿਸੇ ਖਾਸ ਕੋਸ਼ਿਸ਼ ਦੇ ਕਰ ਲਵੋ। ਤੁਸੀਂ ਜੋ ਵੀ ਕਰੋ, ਯਾਦ ਰੱਖੋ, ਲਿਖਤੀ ਸ਼ਬਦ ਦਾ ਅਧਿਐਨ ਕਰਨ ਦਾ ਮੁੱਖ ਕਾਰਨ ਇਹ ਹੈ ਕਿ ਤੁਸੀਂ ਜੀਵਿਤ ਵਚਨ ਨੂੰ ਜਾਣੋ, ਸਾਡੇ ਪ੍ਰਭੂ ਯਿਸੂ ਮਸੀਹ ਨੂੰ। ਇਸ ਕਿਤਾਬ ਦਾ ਕੁਝ ਵੀ ਮੁੱਲ ਨਹੀਂ ਹੋਵੇਗਾ ਜੇਕਰ ਇਹ ਸਾਡੇ ਪ੍ਰਭੂ ਯਿਸੂ ਮਸੀਹ ਦਾ ਪ੍ਰਕਾਸ਼ਨ ਨਾ ਹੋਵੇ। ਅਸੀਂ ਇਸ ਕਿਤਾਬ ਨੂੰ ਪਰਮੇਸ਼ਰ ਨੂੰ ਬਿਹਤਰ ਜਾਣਨ ਲਈ ਪੜ੍ਹਦੇ ਹਾਂ। ਅਸੀਂ ਪਰਮੇਸ਼ਰ ਨੂੰ ਬਿਹਤਰ ਜਾਣਦੇ ਹਾਂ ਕਿਉਂਕਿ ਉਸਨੇ ਆਪਣੇ ਪੁੱਤਰ ਯਿਸੂ ਮਸੀਹ ਰਾਹੀਂ ਆਪਣੇ ਆਪ ਨੂੰ ਪ੍ਰਗਟ ਕੀਤਾ ਹੈ। ਤਾਂ ਜਦੋਂ ਅਸੀਂ ਇਹ ਕਿਤਾਬ ਪੜ੍ਹਦੇ ਹਾਂ ਤਾਂ ਅਸੀਂ ਪਰਮੇਸ਼ਰ ਅਤੇ ਯਿਸੂ ਬਾਰੇ ਸਿੱਖਦੇ ਹਾਂ ਅਤੇ ਜੀਵਿਤ ਵਚਨ ਸਾਨੂੰ ਲਿਖਤੀ ਸ਼ਬਦ ਵਿੱਚ ਪ੍ਰਗਟ ਹੁੰਦਾ ਹੈ। ਜੇ ਤੁਸੀਂ ਲਿਖਤੀ ਸ਼ਬਦ ਵਿੱਚ ਗੁਆਚ ਜਾਂਦੇ ਹੋ ਅਤੇ ਭੁੱਲ ਜਾਂਦੇ ਹੋ ਕਿ ਤੁਸੀਂ ਇਹ ਕਿਉਂ ਕਰ ਰਹੇ ਹੋ, ਤਾਂ ਇਹ ਇੱਕ ਥਕਾਵਟ ਵਾਲੀ ਪ੍ਰਕਿਰਿਆ ਬਣ ਜਾਂਦੀ ਹੈ। ਲਿਖਤੀ ਸ਼ਬਦ ਵਿੱਚ ਇੰਨੇ ਨਾ ਫਸ ਜਾਵੋ ਕਿ ਤੁਸੀਂ ਇਹ ਭੁੱਲ ਜਾਵੋ ਕਿ ਇਹ ਤੁਹਾਡੇ ਲਈ ਜੀਵਿਤ ਵਚਨ ਨੂੰ ਬਿਹਤਰ ਜਾਣਨ ਦਾ ਇੱਕ ਸਾਧਨ ਹੈ। ਕਈ ਸਾਲ ਪਹਿਲਾਂ ਇੰਗਲੈਂਡ ਦੇ ਇੱਕ ਪ੍ਰਮੁੱਖ ਅਦਾਕਾਰ ਨੂੰ ਉਸਦੇ ਸਾਥੀ ਮਹਿਮਾਨਾਂ ਦੀ ਖੁਸ਼ੀ ਲਈ ਪਾਠ ਕਰਨ ਲਈ ਕਿਹਾ ਗਿਆ ਸੀ ਅਤੇ ਉਸ ਨੇ ਸਹਿਮਤੀ ਦਿੱਤੀ ਅਤੇ ਪੁੱਛਿਆ ਕਿ ਕੀ ਕੋਈ ਖਾਸ ਚੀਜ਼ ਹੈ ਜੋ ਉਸਦੇ ਦਰਸ਼ਕ ਸੁਣਨਾ ਚਾਹੁੰਦੇ ਹਨ। ਇੱਕ ਪਲ ਰੁਕਣ ਤੋਂ ਬਾਅਦ ਉੱਥੇ ਮੌਜੂਦ ਇੱਕ ਬਜ਼ੁਰਗ ਪਾਸਟਰ ਨੇ ਕਿਹਾ, ਸ਼੍ਰੀਮਾਨ ਜੀ, ਕੀ ਤੁਸੀਂ ਸਾਡੇ ਲਈ ਅਯਾਲੀ ਦਾ ਜ਼ਬੂਰ 23ਵਾਂ ਜ਼ਬੂਰ ਸੁਣਾ ਸਕਦੇ ਹੋ? ਅਦਾਕਾਰ ਨੇ ਇੱਕ ਅਜੀਬ ਜਿਹਾ ਚਿਹਰਾ ਬਣਾਇਆ। ਉਹ ਇੱਕ ਪਲ ਲਈ ਰੁਕਿਆ ਅਤੇ ਕਿਹਾ, ਮੈਂ ਕਰ ਸਕਦਾ ਹਾਂ ਅਤੇ ਮੈਂ ਕਰਾਂਗਾ, ਬਸ ਮੇਰੀ ਇੱਕ ਸ਼ਰਤ ਹੈ। ਜਦੋਂ ਮੈਂ ਇਹ ਪੂਰਾ ਪੜ੍ਹ ਲਵਾਂਗਾ, ਜਦੋਂ ਮੈਂ ਇਹ ਪੂਰਾ ਪੜ੍ਹਦਾ ਹਾਂ ਤਾਂ ਤੁਸੀਂ ਮੇਰੇ ਦੋਸਤ ਵੀ ਇਹੀ ਕੰਮ ਕਰੋਗੇ। ਮੈਂ, ਪਾਸਟਰ ਨੇ ਹੈਰਾਨੀ ਨਾਲ ਕਿਹਾ, ਪਰ ਮੈਂ ਕੋਈ ਭਾਸ਼ਣਕਾਰ ਨਹੀਂ ਹਾਂ, ਪਰ ਜੇ ਤੁਸੀਂ ਇਹ ਚਾਹੋ ਤਾਂ ਮੈਂ ਇਹ ਕਰਾਂਗਾ। ਪ੍ਰਭਾਵਸ਼ਾਲੀ ਢੰਗ ਨਾਲ ਮਹਾਨ ਅਦਾਕਾਰ ਨੇ ਜ਼ਬੂਰ ਸ਼ੁਰੂ ਕੀਤਾ। ਉਸ ਦੀ ਆਵਾਜ਼ ਅਤੇ ਉਸ ਦਾ ਸੁਰ ਬਿਲਕੁਲ ਸਹੀ ਸੀ। ਉਸਨੇ ਆਪਣੇ ਸਰੋਤਿਆਂ ਨੂੰ ਮੰਤਰਮੁਗਧ ਕਰ ਦਿੱਤਾ ਅਤੇ ਜਦੋਂ ਉਸਨੇ ਸਮਾਪਤ ਕੀਤਾ ਤਾਂ ਮਹਿਮਾਨਾਂ ਦੀ ਤਾੜੀਆਂ ਦੀ ਇੱਕ ਵੱਡੀ ਗੂੰਜ ਗੂੰਜ ਉੱਠੀ। ਫਿਰ ਜਿਵੇਂ ਹੀ ਇਹ ਸਮਾਪਤ ਹੋਇਆ, ਬਜ਼ੁਰਗ ਪਾਸਟਰ ਉੱਠਿਆ ਅਤੇ ਜ਼ਬੂਰ ਬੋਲਣਾ ਸ਼ੁਰੂ ਕੀਤਾ। ਉਸ ਦੀ ਆਵਾਜ਼ ਕਮਾਲ ਦੀ ਨਹੀਂ ਸੀ ਅਤੇ ਉਸ ਦਾ ਸੁਰ ਬਿਲਕੁਲ ਵੀ ਸਹੀ ਨਹੀਂ ਸੀ। ਜਦੋਂ ਉਸਨੇ ਸਮਾਪਤ ਕੀਤਾ ਤਾਂ ਤਾੜੀਆਂ ਦੀ ਕੋਈ ਆਵਾਜ਼ ਨੇ ਚੁੱਪੀ ਨਹੀਂ ਤੋੜੀ, ਪਰ ਉਸ ਕਮਰੇ ਵਿੱਚ ਇੱਕ ਵੀ ਅੱਖ ਸੁੱਕੀ ਨਹੀਂ ਸੀ ਅਤੇ ਬਹੁਤ ਸਾਰੇ ਸਿਰ ਝੁਕੇ ਹੋਏ ਸਨ। ਫਿਰ ਅਦਾਕਾਰ ਖੜ੍ਹਾ ਹੋ ਗਿਆ। ਉਸ ਦੀ ਆਵਾਜ਼ ਕੰਬ ਗਈ ਜਦੋਂ ਉਸਨੇ ਆਪਣਾ ਹੱਥ ਬਜ਼ੁਰਗ ਪਾਸਟਰ ਦੇ ਮੋਢੇ ਤੇ ਰੱਖਿਆ ਅਤੇ ਉਸਨੇ ਕਿਹਾ, ਮੈਂ ਤੁਹਾਡੀਆਂ ਅੱਖਾਂ ਤੇ ਤੁਹਾਡੇ ਕੰਨਾਂ ਤੱਕ ਪਹੁੰਚਿਆ ਦੋਸਤੋ, ਪਰ ਇਹ ਤੁਹਾਡੇ ਦਿਲ ਤੱਕ ਪਹੁੰਚਿਆ। ਫਰਕ ਸਿਰਫ ਇਹੀ ਹੈ, ਮੈਂ 23ਵੇਂ ਜ਼ਬੂਰ ਨੂੰ ਜਾਣਦਾ ਹਾਂ, ਪਰ ਇਹ ਅਯਾਲੀ ਨੂੰ ਜਾਣਦਾ ਹੈ। ਤੇ ਭੈਣੋ ਅਤੇ ਭਰਾਵੋ, ਮੈਂ ਨਹੀਂ ਚਾਹੁੰਦਾ ਕਿ ਤੁਸੀਂ ਸਿਰਫ 23ਵੇਂ ਜ਼ਬੂਰ ਨੂੰ ਜਾਣੋ, ਮੈਂ ਚਾਹੁੰਦਾ ਹਾਂ ਕਿ ਤੁਸੀਂ ਅਯਾਲੀ ਨੂੰ ਜਾਣੋ। ਇਸੇ ਤਰ੍ਹਾਂ ਤੁਸੀਂ ਅਯਾਲੀ ਨੂੰ ਜਾਣ ਸਕੋਗੇ। ਅਤੇ ਮੇਰੀ ਪ੍ਰਾਰਥਨਾ ਹੈ ਕਿ ਤੁਸੀਂ ਨਿਰਾਸ਼ਾ ਦੇ ਸਮੇਂ ਵਿੱਚ ਲੰਘੋਗੇ ਅਤੇ ਇਹ ਸੋਚਣਾ ਬੰਦ ਕਰੋਗੇ ਕਿ ਇਹ ਮੇਰੇ ਲਈ ਭਲਾ ਹੈ, ਅਤੇ ਆਪਣੇ ਆਪ ਨੂੰ ਇਹ ਖੋਜਣ ਦਾ ਮੌਕਾ ਦਿਓ ਕਿ ਲਿਖਤੀ ਸ਼ਬਦ ਤੁਹਾਡੇ ਦਿਲ ਲਈ ਕੀ ਕਰ ਸਕਦਾ ਹੈ।
ਅੱਜ ਦਿਸ਼ਾ ਪਰਿਵਰਤਨ ਤੇ ਮੇਰੇ ਨਾਲ ਜੁੜਨ ਲਈ ਧੰਨਵਾਦ। ਜਿੰਨਾ ਜ਼ਿਆਦਾ ਅਸੀਂ ਵਚਨ ਦਾ ਅਧਿਐਨ ਕਰਦੇ ਹਾਂ, ਓਨਾ ਹੀ ਅਸੀਂ ਸਮਝਦੇ ਹਾਂ ਕਿ ਸਾਡਾ ਪਿਆਰਾ ਪਰਮੇਸ਼ਵਰ ਸਾਡੇ ਵਿੱਚੋਂ ਹਰੇਕ ਨਾਲ ਇੱਕ ਨਿੱਜੀ ਰਿਸ਼ਤਾ ਰੱਖਣਾ ਚਾਹੁੰਦਾ ਹੈ। ਜੇ ਤੁਸੀਂ ਉਸ ਰਿਸ਼ਤੇ ਨੂੰ ਸ਼ੁਰੂ ਕਰਨਾ ਚਾਹੁੰਦੇ ਹੋ ਅਤੇ ਇਹ ਯਕੀਨੀ ਬਣਾਉਣਾ ਚਾਹੁੰਦੇ ਹੋ ਕਿ ਤੁਸੀਂ ਉਸ ਨਾਲ ਸਦੀਵੀ ਜੀਵਨ ਬਿਤਾਓਗੇ, ਤਾਂ ਤੁਹਾਨੂੰ ਸਿਰਫ ਆਪਣੇ ਪਾਪਾਂ ਤੋਂ ਤੌਬਾ ਕਰਨੀ ਹੈ ਅਤੇ ਯਿਸੂ ਨੂੰ ਆਪਣਾ ਪ੍ਰਭੂ ਅਤੇ ਮੁਕਤੀਦਾਤਾ ਬਣਨ ਲਈ ਕਹਿਣਾ ਹੈ। ਜੇ ਤੁਸੀਂ ਅੱਜ ਵਿਸ਼ਵਾਸ ਦਾ ਇਹ ਕਦਮ ਚੁੱਕਿਆ ਹੈ, ਤਾਂ ਮੈਂ ਤੁਹਾਨੂੰ ਉਤਸ਼ਾਹਿਤ ਕਰਦਾ ਹਾਂ ਕਿ ਤੁਸੀਂ ਆਪਣੇ ਫੈਸਲੇ ਨੂੰ ਭਰੋਸੇਯੋਗ ਸੇਵਕਾਈ ਜਾਂ ਸਥਾਨਕ ਚਰਚ ਵਿੱਚ ਦੂਜੇ ਮਸੀਹੀਆਂ ਨਾਲ ਸਾਂਝਾ ਕਰੋ ਅਤੇ ਤੁਸੀਂ ਆਪਣੇ ਵਿਸ਼ਵਾਸ ਵਿੱਚ ਵਧਦੇ ਰਹੋ। ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਵੇ ਅਤੇ ਮੈਂ ਤੁਹਾਨੂੰ ਅਗਲੀ ਵਾਰ ਇੱਥੇ ਦਿਸ਼ਾ ਪਰਿਵਰਤਨ ਤੇ ਮਿਲਣ ਦੀ ਉਮੀਦ ਕਰਦਾ ਹਾਂ।